ਗੈਜਟ ਪੁਲਿਸ ਨੂੰ ਇਹ ਨਹੀਂ ਪਤਾ ਕਿ ਟ੍ਰਾਂਸਪਾਸਿੰਗ ਦਾ ਮਤਲਬ ਕੀ ਹੁੰਦਾ ਹੈ ਉਹ ਪੁਲਿਸ ਇੱਕ ਬੰਦੇ ਨੂੰ ਐਡੀ ਵੱਡੀ ਜਿਹਦਾ ਐਡੀ ਸ਼ਕਤੀ ਹੈ ਉਹਨੂੰ ਗ੍ਰਿਫਟਾਰ ਕਰ ਲੈਂਦੇ ਪੁਲਿਸ ਨੂੰ ਅਰੈਸਟ ਕਰਨ ਗਈ ਉਹਦੇ ਘਰ ਸਰਚ ਕਰਨ ਦਾ ਤਾਂ ਕੋਈ ਬਹਾਨਾ ਠਾਈ ਨਹੀਂ ਇਹ ਪੁਲਿਸ ਵਾਲੇ ਦੀ ਐਰੋਗੈਂਸ ਵੀ ਸੀ ਕਿ ਇਹ ਗਲਤ ਵੀ ਸੀ ਉਹਦੇ ਵੱਲ ਬਈ ਵੀ ਗਲਤ ਇੱਥੇ ਵੀ ਪਤਾ ਲੱਗਦਾ ਵੀ ਪੁਲਿਸ ਭਾਸ਼ ਕੀ ਨਹੀਂ ਹੈ ਅੱਜ ਇੱਕ ਤੁਹਾਨੂੰ ਕਾਫੀ ਪਤਾ ਵੀ ਲੱਗ ਚੁੱਕਿਆ ਹੈ ਮੁੱਦਾ ਵੱਡਾ ਸਾਡੇ ਸਾਹਮਣੇ ਇਹ ਹੈ ਕੇਂਦਰੀ ਸਿੰਘ ਸਭਾ ਤੇ ਹੋਰ ਬੁੱਧੀਜੀਵੀ ਅਮਰਦੋਸੀ ਇਹ ਕਰ ਰਿਹਾ ਪ੍ਰੈਸ ਕਾਨਫਰੰਸ ਕੇ ਮਲਵਿੰਦਰ ਸਿੰਘ ਵਾਲੀ ਜਿਹੜੇ ਸਭ ਨੂੰ ਪਤਾ ਵੀ ਬੇਬਾਕ ਬੋਲਦੇ ਨੇ ਟਿੱਪਣੀਆਂ ਦਿੰਦੇ ਨੇ ਬੜਾ ਲੰਬਾ ਉਹਨਾਂ ਦਾ ਪੋਲੀਟੀਕਲ ਕਮੈਂਟੇਟਰ ਦਾ ਉਹਨਾਂ ਦਾ ਟਿੱਪਣੀਕਾਰ ਦਾ ਤਜਰਬਾ ਕੈਰੀਅਰ ਹੈ ਤੇ ਉਹ ਕਿਸੇ ਤੋਂ ਡਰਦੇ ਨਹੀਂ ਕਿਸੇ ਨੂੰ ਡਰਾਉਂਦੇ ਨਹੀਂ ਪਰ ਆਪਣੀ ਗੱਲ ਕਹਿਣੋਂ ਹਟਦੇ ਨਹੀਂ ਕੱਲ ਉਹ ਗੈਸੀ ਪਟਿਆਲੇ ਉਹਨਾਂ ਨੇ ਅੱਜ ਕੋਈ ਉੱਥੇ ਲੈਕਚਰ ਦੇਣਾ ਸੀ ਕਿਉਂਕਿ ਸ਼ਾਮ ਨੂੰ ਉਹ ਆਪਣੇ ਭਰਾ ਦੇ ਘਰ ਸੀਗੇ ਰਾਤ ਨੂੰ ਤਕਰੀਬ 8:30 8:00 ਵਜੇ ਦੇ ਡਾਗੇ ਚਾਗੇ ਪੁਲਿਸ ਉੱਥੇ ਜਾਂਦੀ ਹੈ ਤੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਕਹਿੰਦੀ ਹੈ ਕਿ ਕਿਉਂਕਿ ਤੁਹਾਡੇ ਉੱਤੇ ਐਫ ਆਈ ਆਰ ਦਰਜ ਹੋ ਗਈ ਸੈਕਸ਼ਨ 67 ਦੇ ਅੰਦਰ ਜੋ ਮੈਂ ਸੁਣਿਆ ਪੁਲਸ ਵਾਲੇ ਨੇ ਕਹਿੰਦੇ ਕਿ ਸੈਕਸ਼ਨ 67 ਆਈਟੀ ਐਕਟ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਤਹਿਤ ਤੁਹਾਡੇ ਅ ਫਆਰ ਦਰਜ ਹੋ ਗਈ ਪਹਿਲੀ ਰਿਪੋਰਟ ਦਰਜ ਹੋ ਗਈ ਜਿਹਨੂੰ ਪਰ ਰਿਪਟੀ ਕਹਿੰਦੇ ਆ ਆਮ ਤੇ ਜਦ ਉਹਨੇ ਆਖਿਆ ਮੈਨੂੰ ਕੋਈ ਵਾਰੰਟ ਦਿਖਾਓ ਫਿਰ ਕਹਿੰਦੇ ਵੀ ਵਾਰੰਟ ਜਿਹਦੇ ਚ ਲੋੜ ਦੀ ਉਹਨੇ ਆਖਿਆ ਵੀ ਤੁਸੀਂ ਇੱਥੇ ਬਹਿ ਜਾਓ ਕਹਿੰਦਾ ਤੁਸੀਂ ਮੈਨੂੰ ਥੋੜਾ ਦੱਸਣਾ ਮੈਂ ਕਿੱਥੇ ਬੈਠਣਾ ਇਹ ਪੁਲਿਸ ਵਾਲੇ ਦੀ ਐਰੋਗੈਂਸ ਵੀ ਸੀ ਤੇ ਇਹ ਗਲਤ ਵੀ ਸੀ ਉਹਦੇ ਵੱਲੋਂ ਪਹਿਲੀ ਗੱਲ ਇੱਥੇ ਹੀ ਪਤਾ ਲੱਗਦਾ ਵੀ ਪੁਲਿਸ ਭਾਇਸ ਕਿੰਨੀ ਹੈ ਪੁਲਿਸ ਨੂੰ ਅਰੈਸਟ ਕਰਨ ਗਈ ਆ ਉਹਦੇ ਘਰ ਸਰਚ ਕਰਨ ਦਾ ਤਾਂ ਕੋਈ ਵਾਰੰਟ ਹੈ ਹੀ ਨਹੀਂ ਉਹ ਘਰ ਚ ਕਿਵੇਂ ਵਰ ਸਕਦੇ ਦੂਜੇ ਕਮਰੇ ਚ ਉਹਨੂੰ ਵੜਨ ਦਾ ਅਧਿਕਾਰ ਹੀ ਨਹੀਂ ਟ੍ਰੈਸਪਾਸਿੰਗ ਮੰਨੀ ਜਾਊਗੀ ਜੇ ਜੇ ਪੁਲਿਸ ਨੂੰ ਇਹ ਨਹੀਂ ਪਤਾ ਕਿ ਟ੍ਰੈਸਪਾਸਿੰਗ ਦਾ ਮਤਲਬ ਕੀ ਹੁੰਦਾ ਹੈ ਉਹ ਪੁਲਿਸ ਇੱਕ ਬੰਦੇ ਨੂੰ ਐਡੀ ਵੱਡੀ ਜਿਹਦਾ ਐਡੀ ਸ਼ਕਤੀਅਤ ਹੈ ਉਹਨੂੰ ਗ੍ਰਿਫਤਾਰ ਕਰਨ ਗਈ ਉਹਨੂੰ ਗ੍ਰਿਫਤਾਰ ਕਰ ਲਿਆ ਉਹਨੇ ਤਾਂ ਕੋਈ ਚਾਰਜ ਕੋਈ ਰਜਿਸਟਰ ਨਹੀਂ ਕਰਿਆ ਕੋਈ ਚਾਰਜ ਨਹੀਂ ਕਰਿਆ ਠੀਕ ਹੈ ਜੀ ਚਲੋ ਚਲੇ ਗਏ ਤੇ ਉਹਦੇ ਵਿੱਚ ਜਿਹੜਾ ਹੁਣ ਫਿਰ ਬਾਅਦ ਦੇ ਵਿੱਚ ਪਤਾ ਲੱਗਿਆ ਐਫ ਆਈ ਆਰ ਕੋਈ ਨਹੀਂ ਦਿਖਾਈ ਐਫ ਆਈ ਆਰ ਦੀ ਕਾਪੀ ਮੰਗੀ ਕਹਿੰਦੀ ਬਸ ਕੋਈ ਰੋਡ ਨਹੀਂ ਹੈ ਜਦ ਕਿ ਨਿਜਮ ਇਹ ਕਹਿੰਦੇ ਨੇ ਹਮੇਸ਼ ਸਿੰਘ ਜੀ ਬੈਠੇ ਨੇ ਜਿਆਦਾ ਸਿਆਣੇ ਨੇ ਪ੍ਰੋਫੈਸਰ ਸਾਹਿਬ ਬੈਠੇ ਨੇ ਗੁਰਪ੍ਰੀਤ ਜੀ ਬੈਠੇ ਨੇ ਕਿ ਪਹਿਲਾਂ ਦੱਸਣਾ ਹੁੰਦਾ ਵੀ ਥੋੜਾ ਜਿਹਾ ਐਸ ਐਸ ਗਲਤੀ ਉਹ ਜਾ ਕੇ ਉਹਨਾਂ ਨੂੰ ਉਹ ਵੀ ਉਹਦੇ ਕਹਿਣ ਚ ਕਿ ਮੈਨੂੰ ਦਿਖਾਓ ਤਾਂ ਕਿ ਉਹਨੇ ਯਾਰ ਦਰਜ ਹੋ ਗਈ ਜਦ ਕਿ ਪੁਲਿਸ ਸਾਹਿਬ ਨੇ ਦੱਸਣਾ ਵੀ ਅਸੀਂ ਆਏ ਆ ਇਸ ਗੱਲ ਵਾਸਤੇ ਤੁਹਾਡੇ ਉੱਤੇ ਆਹ ਬੰਦੇ ਨੇ ਆਹ ਸ਼ਿਕਾਇਤ ਕਰੀ ਸੀ ਸਾਡੇ ਕੋਲ ਆਹ ਥੋੜਾ ਜਿਹਾ ਐਫ ਆਈ ਆਰ ਦਰਜ ਹੋਈ ਹੈ ਕਾਪੀ ਨਾਮ ਵੀ ਦਿੱਤੀ ਜਾਵੇ ਤੇ ਕਟੋ-ਕਟ ਦੀਆਂ ਸੈਕਸ਼ਨ ਵੀ ਆਈ ਨਾ ਇਹਨਾਂ ਸੈਕਸ਼ਨ ਦੇ ਅੰਡਰ ਤੁਹਾਡੇ ਜਿਹਾ ਐਫ ਆਈ ਆਰ ਦਰਜ ਹੋਈ ਹੈ ਅਸੀਂ ਤੁਹਾਨੂੰ ਗ੍ਰ ਇਹ ਗੰਦ ਉਹਨਾਂ ਨੇ ਪੁਲਿਸ ਨੇ ਨਹੀਂ ਕਹੀ ਜਿਹਦੇ ਨਾਲ ਇਹ ਤਾਂ ਇਹ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਪੁਲਸ ਰਾਜ ਵੱਲ ਨੂੰ ਵੱਧ ਰਹੀ ਹੈ ਸਟੇਟਿਕ ਤੱਕ ਪੁਲਿਸ ਨੇ ਪੁਲਿਸ ਨੇ ਆਪਣੀ ਡਿਊਟੀ ਤਾਂ ਕਰਨੀ ਆ ਨਾ ਉਹ ਕਹਿੰਦੀ ਹੈ ਕਿ ਇੱਕ ਟਿੱਪਣੀ ਕਰਨੀ ਆ ਆਪਣੀ ਡਿਊਟੀ ਨਹੀਂ ਕੀਤੀ ਤੇ ਪੁਲਿਸ ਨੇ ਕਿਹੜੀ ਡਿਊਟੀ ਕਰੀਆ ਪੁਲਿਸ ਤਾਂ ਜ਼ਿਆਦਾ ਜ਼ਿੰਮੇਵਾਰ ਹੈ ਜਿਵੇਂ ਜੇ ਮਰੀਜ਼ ਤੇ ਡਾਕਟਰ ਦੇ ਵਿੱਚ ਸੰਬੰਧ ਹੋਵੇ ਤਾਂ ਡਾਕਟਰ ਦੀ ਵੱਧ ਜ਼ਿੰਮੇਵਾਰੀ ਹੈ ਮਰੀਜ਼ ਦੀ ਉੱਦੀ ਵੱਡੀ ਜ਼ਿੰਮੇਵਾਰੀ ਨਹੀਂ ਮਰੀਜ਼ ਦਾ ਪਤਾ ਨਹੀਂ ਹੈ ਉਹ ਤਾਂ ਕੁਝ ਵੀ ਕਹਿ ਸਕਦਾ ਸੋ ਇਸ ਕਰਕੇ ਇੱਕ ਤਾਂ ਇਹ ਵੱਡੀ ਗੱਲ ਹੈ ਦੂਜੀ ਗੱਲ ਇਹ ਹੈ ਵੀ ਉਹ ਟਿੱਪਣੀ ਕਰੀਆ ਉਸਨੇ ਟਿੱਪਣੀ ਕਰੀ ਆ ਜਿਹੜੀ ਟਿੱਪਣੀ ਕਾਨੂੰਨ ਚ ਪਤਾ ਲੱਗ ਜੂਗਾ ਕਿ ਜੀ ਤੁਸੀਂ ਫੇਰ 196 ਤੇ 299 ਜਿਹੜੀ ਨਵੀਂ ਬੀਐਨਐਸ ਉਹਦੇ ਤਹਿਤ ਹੁਣ ਵੀ ਦਰਜ ਕਰ ਜਿਹੜਾ ਹੈਗਾ ਨਾਲ ਉਹ ਧਾਰਾ ਲਗੀਆਂ ਨੇ ਉਹ ਜਿਹੜੀਆਂ ਧਾਰਾ ਨੇ ਕਿ ਜੀ ਲੋਕਾਂ ਦੇ ਵਿੱਚ ਇਹ ਧਾਰਮਿਕ ਭੇਦ ਭਾਪਾ ਦਾ ਕਰ ਰਿਹਾ ਕਿਸੇ ਦੀ ਧਾਰਮਿਕ ਤੌਰ ਤੇ ਉਹਨੂੰ ਸੱਤ ਮਾਰ ਰਿਹਾ ਹੈ ਉਹਦੇ ਵਿਚਾਰਾਂ ਨੂੰ ਹੁਣ ਜਿਹੜਾ ਇਹ ਸਵਾਲ ਹੈ ਇਹ ਆਪਣੇ ਆਪ ਚ ਬਹੁਤ ਵੱਡਾ ਸਵਾਲ ਹੈ ਕਿ ਕੀ ਧਾਰਮਿਕ ਸੱਤ ਮਾਰੀ ਗਈ ਹੈ ਜਾਂ ਨਹੀਂ ਜੇ ਕੋਈ ਬੰਦਾ ਇਹ ਕਹਿੰਦਾ ਹੈ ਕਿ ਜੀ ਫਲਾਣਾ ਬੰਦਾ ਆਪਦੇ ਆਪ ਨੂੰ ਰੱਬ ਕਹਿੰਦਾ ਹੈ ਤੇ ਇਹ ਗਲਤ ਹੈ ਇਹ ਕਿਸੇ ਦੇ ਧਾਰਮਿਕ ਸਰ ਨੂੰ ਇਹਦਾ ਮਤ ਜਦੋਂ ਰੱਬ ਨੂੰ ਮੰਨਦਾ ਜੋ ਮੰਨਦਾ ਫਿਰ ਅਸੀਂ ਜਿਵੇਂ ਮੰਦੇ ਨਹੀਂ ਸੋ ਇਸ ਕਰਕੇ ਕੋਈ ਧਾਰਮਿਕ ਕੋਈ ਧਰਮ ਕੋ ਏਦਾਂ ਗੁੱਡੀ ਮੋਮ ਦੀ ਨਹੀਂ ਹੈ ਵੀ ਜਿਹੜਾ ਮਰਜੀ ਜੋ ਮਰਜੀ ਕਰੇ ਵੀ ਮੇਰੇ ਤਾਂ ਵਿਚਾਰਾਂ ਨੂੰ 6:00 ਵਜੇ ਜੀ ਇਹ ਗਲਤ ਹੈ ਇਹ ਮਿਸਯੂਜ਼ ਕਰਿਆ ਇਹਨਾਂ ਨੇ ਇਹ ਕਰਿਆ ਕਿਉਂ ਹੈ ਅਸਲ ਚ ਇਹ ਤਾਂ ਭਾਨ ਹੈ ਇਹ ਸਾਰਾ ਬਹਾਨਾ ਕਰਿਆ ਇਸ ਵਾਸਤੇ ਹੈ ਕਿ ਮਾਲੀ ਰੋਜ਼ ਇਹ ਸਰਕਾਰ ਦੀ ਕਾਰਗੁਜ਼ਾਰੀ ਤੇ ਟਿੱਪਣੀਆਂ ਕਰਦਾ ਹੈ ਕਿ ਸਰਕਾਰ ਕੰਮ ਠੀਕ ਨਹੀਂ ਕਰ ਰਹੀ ਸਰਕਾਰ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਤਾਂ ਖਰਾ ਨਹੀਂ ਉਤਰਹੀ ਸਰਕਾਰ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕੰਮ ਕਰਨ ਦੀ ਬਜਾਏ ੱੱੱਕਾ ਕਰ ਰਹੀ ਹੈ ਔਰ ੱੱਕੇ ਦਾ ਸਬੂਤ ਆਪਣੇ ਆਪ ਭਗਵੰਤ ਮਾਨ ਨੇ ਮੁੱਖ ਮੰਤਰੀ ਜਿਨ੍ਹਾਂ ਨੇ ਅਸੈਂਬਲੀ ਦੇ ਵਿੱਚ ਐ ਹੱਥ ਕਰਕੇ ਗੱਲ ਕਰ ਰਹੇ ਸੀ ਉੱਥੇ ਕਾਂਗਰਸ ਵਾਲੇ ਬੈਠੇ ਨਹੀਂ ਸੀ ਇਹਨਾਂ ਨੇ ਕਿੱਥੇ ਬੈਠਣਾ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਇਆ ਹੀ ਨਾ ਕਰੋ ਇਹ ਗੈਰ ਸਵਿਧਾਨਕ ਸਟੇਟਮੈਂਟ ਸੀ ਮੁੱਖ ਮੰਤਰੀ ਕੋਲੇ ਜਾਂ ਸਪੀਕਰ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਉਹ ਚੁਣੇ ਹੋਏ ਐਮਲਏ ਨੂੰ ਕਹੇ ਅਸੀਂ ਤੈਨੂੰ ਅਸੈਂਬਲੀ ਚ ਨਹੀਂ ਬੜਨ ਦੇਣਾ ਜਿਹੋ ਉਹਨਾਂ ਅਸੈਂਬਲੀਆ ਇੰਨੀ ਇੱਕ ਵੱਡੀ ਵੱਡੀ ਪਾਰਟੀ ਹੈ ਚੰਗੇ ਨੇ ਮਾੜੇ ਨੇ ਉਹ ਤਾਂ ਸਾਰੇ ਪਾਸੇ ਇੱਕੋ ਜਿਹੇ ਨੇ ਉਸ ਪਾਰਟੀ ਦੇ ਬੰਦਿਆਂ ਦੇ ਬਾਰੇ ਕਹਿੰਦਾ ਸਪੀਕਰ ਨੂੰ ਕਿਸੇ ਦਾ ਹੁਕਮ ਹੀ ਆ ਉਹ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਇਆ ਹੀ ਨਾ ਕਰੋ ਕਿਉਂ ਨਾ ਬੁਲਾਵੇਂ ਸਪੀਕਰ ਸਾਹਿਬ ਕੋਲ ਹੈ ਕੋਈ ਕਾਨੂੰਨੀ ਪਾਵਰ ਹਾਏ ਕੋਈ ਸੰਵਿਧਾਨ ਦੀ ਪਾਵਰ ਭਗਵੰਤ ਮਾਨ ਦੱਸੇ ਭਗਵੰਤ ਮਾਨ ਨੇ ਤੋਹੀਨ ਕਰਿਆ ਦੇਸ਼ ਨੇ ਸੰਵਿਧਾਨ ਦੀ ਭਗਵੰਤ ਮਾਨ ਨੇ ਸਦਨ ਦੀ ਤੋਹੀਨ ਕਰਿਆ ਕੇ ਇਸ ਭਗਵੰਤ ਮਾਨ ਤੇ ਰਜਿਸਟਰ ਹੋਣਾ ਚਾਹੀਦਾ ਹੈ ਕਿ ਇਹ ਸੰਵਿਧਾਨ ਦੀ ਤੋਹੀਨ ਕਰਦਾ ਹੈ ਅਰ ਮੈਂ ਹੱਥ ਖੋਇਆ ਇਹਦੇ ਨਾਲ ਕਿਉਂਕਿ ਮੈਂ ਤਾਂ ਸੰਵਿਧਾਨ ਨੂੰ ਪਾਦਨ ਕਰਨ ਵਾਲਾ ਸੋ ਇਸ ਕਰਕੇ ਇਹ ਗਲਤ ਕਰਿਆ ਇਹਨਾਂ ਨੇ ਆਲੋਚਨਾ ਦਾ ਜਵਾਬ ਦੂਜੀ ਗੱਲ ਜਾਂ ਦੇ ਸਿਆਸੀ ਮਾਮਲਾ ਇਹ ਸਿਆਸੀ ਮਾਮਲਾ ਕਿ ਤੁਸੀਂ ਠੀਕ ਹੋ ਜਾਂ ਗਲਤ ਉਹ ਜਿੱਦੇ ਜਿਹੜਾ ਹੁਕਮਰਾਨ ਧਰਿਆ ਹੁੰਦਾ ਹੈ ਜਿਹੜੇ ਹੁਕਮਰਾਨ ਕੋਲ ਕੋਈ ਜਵਾਬ ਨਹੀਂ ਹੁੰਦਾ ਫਿਰ ਉਹ ਡੰਡਾ ਫੇਰਦਾ ਨਹੀਂ ਤਾਂ ਲੋਕਾਂ ਦੇ ਜਾ ਕੇ ਜਵਾਬ ਦਿੰਦਾ ਆਪਦੀ ਪੋਜੀਸ਼ਨ ਕਲੀਅਰ ਕਰਦਾ ਲੋਕਾਂ ਦੇ ਸਾਹਮਣੇ ਹਕਮਨਾਮਾ ਤਾਂ ਪਰੇ ਉੱਚਾ ਬੈਠਾ ਟਿੱਪਣੀ ਕਰ ਕਿੱਡਾ ਕਰ ਉਸੇ ਛੋਟੀ ਜੀ ਚੀਜ਼ ਹੈ ਹੁਕਮਰਾਨ ਮੁੱਖ ਮੰਤਰੀ ਹੈ ਉਹ ਜਵਾਬ ਦੇਵੇ ਲੋਕਾਂ ਨੂੰ ਇਹ ਗੱਲ ਹੈ ਭਾਈ ਸੱਚਾ ਹੈ ਇਸ ਤੋਂ ਵੀ ਅੱਗੇ ਮੈਂ ਕਹਾਂਗਾ ਤੋਹੀਨ ਦੀ ਗੱਲ ਕਰਦੇ ਨੇ ਇਹਨਾਂ ਨੇ ਜਿੱਦੈਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਕਹਤਾ ਵੀ ਧਾਰਸਸਲਾ ਬੰਦਾ ਹੈ ਇਹ ਵੀ ਤੋਹੀਨ ਹੈ ਗਵਰਨਰ ਗਵਰਨਰ ਹੈ ਪੰਜਾਬ ਦਾ ਉਹ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਉਹਦੀ ਜਿਹੜੀ ਮਰਜ਼ੀ ਵਿਚਾਰਤਾ ਰਹੇ ਤੁਸੀਂ ਇਹ ਕੀ ਕਰਦੇ ਨੇ ਇਹਨਾਂ ਨੇ ਦੋਵੇਂ ਮਾਪਦੰਡ ਬਣਾਲੇ ਇੱਕ ਤਾਂ ਵੀ ਦੂਜੇ ਨੂੰ ਬੋਲਣ ਨਹੀਂ ਦੇਣਾ ਆਪ ਜੋ ਮਰਜ਼ੀ ਕਹੋ ਜਦਕਿ ਜੋ ਮਰਜ਼ੀ ਕਹਿਣਾ ਨਹੀਂ ਚਾਹੀਦਾ ਨਾ ਇਧਰਲੇ ਨੂੰ ਨਾ ਇਧਰੇ ਨੂੰ ਬੋਲਣ ਵੇਲੇ ਥੰਮੜ ਰੱਖਣਾ ਜ਼ਰੂਰੀ ਹੈ ਸ਼ਬਦਾਂ ਦੀ ਮर्यादा ਰੱਖਣੀ ਜ਼ਰੂਰੀ ਹੈ ਦੂਜੀ ਗੱਲ ਜਦ ਸਿਆਸੀ ਤੌਰ ਦੇ ਉੱਤੇ ਤੁਹਾਡੇ ਤੇ ਟਿੱਪਣੀ ਹੁੰਦੀ ਹੈ ਤੁਹਾਡੀ ਸਫਲਤਾ ਜੇ ਸਫਲਤਾ ਬਾਰੇ ਕੋਈ ਗੱਲ ਹੁੰਦੀ ਹੈ ਤੁਸੀਂ ਉਹਦਾ ਜਵਾਬ ਦੇਣਾ ਹੁੰਦਾ ਹੈ ਨਾ ਕਿ ਤੁਸੀਂ ਡੰਡਾ ਫੇਰਨਾ ਹੁੰਦਾ ਹੈ ਨਾ ਕੇ ਬੰਦੇ ਦੀ ਜ਼ਬਾਨ ਬੰਦ ਕਰਨੀ ਹੁੰਦੀ ਹੈ ਇਹਨਾਂ ਨੇ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਬੰਦੇ ਨੇ ਐਫ ਆਈ ਆਰ ਦਰਜ ਕਰਾਈ ਹੈ ਮੈਨੂੰ ਪੱਕਾ ਨਹੀਂ ਹੈ ਪਰ ਉਹ ਕਹਿੰਦੇ ਨੇ ਵੀ ਇਹਨਾਂ ਦੇ ਗੌਰ ਰਖਸ਼ਕ ਦਾ ਇਹਨਾਂ ਨੇ ਉਹਨੂੰ ਬਣਾਇਆ ਹੋਇਆ ਕਮਿਸ਼ਨ ਦਾ ਕੋਈ ਮੈਂਬਰ ਵਗੈਰਾ ਕਿੰਨਾ ਸੱਚ ਹੈ ਕਿੰਨਾ ਝੂਠਾ ਇਹ ਤਾਂ ਪਤਾ ਲੱਗ ਜੇਗਾ ਪਰ ਇਹ ਸੁਣੀ ਸੁਣਾਈ ਕਰਦਾ ਕਿਉਂਕਿ ਅਸੀਂ ਤਾਂ ਕਦੇ ਸੁਣਿਆ ਨਹੀਂ ਸੀ ਉਹਦਾ ਨਾਮ ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾ ਅਖਬਾਰ 'ਚ ਕਿਉਂਕਿ ਛਪਿਆ ਵੀ ਫਲਾਣੇ ਬੰਦੇ ਨੇ ਕਰਿਆ ਉਹਦੇ ਬਾਰੇ ਪਤਾ ਲੱਗਿਆ ਵੀ ਉਹ ਤਾਂ ਇਹਨਾਂ ਦਾ ਕਮਿਸ਼ਨ ਦਾ ਮੈਂਬਰ ਹੈ ਤੇ ਇਹਦਾ ਮਤਲਬ ਇਹਨਾਂ ਨੇ ਆਪ ਹੀ ਗਿੱਧੂ ਹੁਣ ਇੱਥੇ ਵੀ ਜੇ ਕਿਸੇ ਨੂੰ ਕੋਈ ਹੋਣਾ ਸੀ ਵੀ ਮੇਰੇ ਮਨ ਨੂੰ ਬੜੀ ਠੇਸ ਪਹੁੰਚੀ ਹੈ ਹੋਰ ਕੋਈ ਹੋ ਸਕਦੀ ਇਹਨਾਂ ਦਾ ਕਮਿਸ਼ਨ ਦਾ ਗੌਰ ਰਖਸ਼ ਕਮਿਸ਼ਨ ਦਾ ਮੈਂਬਰ ਹੈ ਉਹ ਤੇ ਜੇ ਉਹ ਮੈਂਬਰ ਹੈ ਤਾਂ ਫਿਰ ਚਾਹੇ ਦਾ ਮਤਲਬ ਇਹ ਵੀ ਭੁਗਤ ਹੋਈ ਗਈ ਫਿਰ ਤਾਂ ਕੋਈ ਦੋ ਰਾਏ ਨਹੀਂ ਰਹੀ ਸੋ ਇਹ ਜਿਹੜਾ ਹੈਗਾ ਇਹ ਸਾਡੇ ਜਮਹੂਰੀ ਹੱਕਾਂ ਤੇ ਵੀ ਛਾਪ ਹੈ ਇਹ ਸਮਾਜ ਨੂੰ ਠੀਕ ਕਰਨ ਤੇ ਵੀ ਛਾਪ ਹੈ ਜਿਹੜੀ ਅਸੀਂ ਲੜਾਈ ਕਰੀ ਹੈ ਦੇਸ਼ ਦੀ ਜਾਂ ਦੇਸ਼ ਤੇ ਵੀ ਛਾਪ ਹੈ ਕਿ ਇਹ ਸੰਵਿਧਾਨ ਨੂੰ ਤੋੜਨ ਦੀ ਗੱਲ ਹੈ ਜਿਹੜਾ ਕੁਝ ਇਹਨਾਂ ਨਾਲ ਦਿੱਲੀ ਦੇ ਵਿੱਚ ਮੋਦੀ ਸਰਕਾਰ ਕਰ ਰਹੀ ਹੈ ਕੇਜਵੀਵਾਲ ਨਾਲ ਉਹੀ ਕੁਛ ਇਹ ਵਿਰੋਧੀ ਪਾਰਟੀਆਂ ਨਾਲ ਉਹ ਕਰ ਰਹੇ ਨੇ ਸੁਖਵਾਲ ਖੈਰਾ ਦਾ ਕੇਸ ਸਾਡੇ ਸਾਹਮਣੇ ਉਹੀ ਕੁਛ ਹੁਣ ਇਹ ਜਿਹੜੇ ਟਿੱਪਣੀ ਕਰਨੇ ਜਿਹੜੇ ਮਾੜੀ ਮੋਟੀ ਇਹਨਾਂ ਨੂੰ ਕੀਤਾ ਨਾ ਦਿੰਦੇ ਨੇ ਉਹਨਾਂ ਦੇ ਉੱਤੇ ਕਰ ਰਹੇ ਨੇ ਜਦ ਕਿ ਸਾਡਾ ਇਹ ਕਹਿੰਦੇ ਨੇ ਅਸੀਂ ਬੜੇ ਜੀ ਅਸੀਂ ਭਗਤ ਸਿੰਘ ਦੀ ਸੌਹ ਖਾਂਦੇ ਆ ਭਗਤ ਸਿੰਘ ਦੀ ਸੌਹ ਪੀਲੀ ਤੱਗ ਨਾਲ ਨਹੀਂ ਹੋ ਜਾਂਦੀ ਭਗਤ ਸਿੰਘ ਤਾਂ ਵਿਚਾਰਾਂ ਦੀ ਆਜ਼ਾਦੀ ਦਾ ਸਭ ਤੋਂ ਵੱਡਾ ਝੰਡਾ ਬਰਦਾਸ਼ਤ ਹੈ ਫਿਰ ਵਿਚਾਰਾਂ ਦੀ ਆਜ਼ਾਦੀ ਦਿਓ ਨਾ ਬਣਾਓ ਭਗਤ ਸਿੰਘ ਕੋਈ ਸੀ ਦਿੱਤਾ ਦੇਣੀ ਨਹੀਂ ਪਕਸਣ ਦਿੱਤਾ ਇਹ ਤਾਂ ਤੁਹਾਡੇ ਚ ਹਿੰਮਤ ਹੀ ਨਹੀਂ ਪਰ ਕਟਕਟੇ ਵਿਚਾਰਾਂ ਦੀ ਇਜਾਜ਼ਤ ਦਿੱਤਾ ਦੇ ਦੋ ਐਨੀ ਕੀ ਤਾਂ ਕਰ ਲੋ ਹਿੰਮਤ ਤੋਂ ਤੁਸੀਂ ਸਰਕਾਰ ਤੋਂ ਸਰਕਾਰ ਇੰਨੀ ਡਰੀ ਹੋਈ ਹੈ ਸਰਕਾਰ ਇੰਨੀ ਭੈਤੀਤ ਹੈ ਕਿ ਸਾਡ ਨੂੰ ਕੋਈ ਕੁਝ ਕਹੇ ਨਾ ਜਦ ਹੁਕਮਰਾਨ ਡਰਿਆ ਹੁੰਦਾ ਹੈ ਭੈਤੀਤ ਹੁੰਦਾ ਹੈ ਉਹ ਲੋਕਾਂ ਚ ਜਾਨ ਦੀ ਬਜਾਇ ਲੋਕਾਂ ਦੇ ਸਵਾਲ ਦਾ ਜਵਾਬ ਦੇਣ ਦੀ ਬਜਾਇ ਉਹ ਡੰਡਾ ਫੇਰਨ ਦੀ ਕੋਸ਼ਿਸ਼ ਕਰਦਾ ਹੈ ਕਿਉਂਕਿ ਆਪ ਅੰਦਰੋਂ ਡਰਿਆ ਹੁੰਦਾ ਹੈ ਉਹ ਸੋਚਦਾ ਲੋਕ ਡਰ ਜਾਣਗੇ ਲੋਕ ਕਦੀ ਵੀ ਨਹੀਂ ਡਰੇ ਨਾ ਅਸੀਂ ਡਰਾਂਗੇ ਅਸੀਂ ਇਸ ਨੂੰ ਇਹਦੀ ਨਿੰਦਿਆ ਕਰਨਾ ਬੜੀ ਜ਼ੋਰ ਨਾਲ ਤੇ ਪ੍ਰਭੰਤਮਾਨ ਸਰਕਾਰ ਨੂੰ ਕਹਿੰਦੇ ਆ ਕਿ ਇਸ ਨੂੰ ਵਾਪਸ ਲਵੇ ਜਿਹੜਾ ਕੇਸ ਦਰਜ ਕਰਿਆ ਉਹ ਕੇਸ ਵਾਪਸ ਲਵੇ ਸਰਕਾਰ ਕੇਸ ਖਾਰਜ ਕਰੇ ਮਾਰਦੀ ਨੂੰ ਬਾਜਤਾ ਛੱਡੇ ਤੇ ਇਹ ਸਰਕਾਰ ਨੂੰ ਆਧਿਆਸੀਂ ਇੱਥੋਂ ਕਹਿੰਦੇ ਆ ਜਮੂਰੀ ਤਾਕਤਾਂ ਇਹਦੇ ਖਿਲਾਫ ਡਰਨ ਗਿਆ ਔਰ ਅਸੀਂ ਸਾਰਿਆਂ ਨੇ ਗੱਲ ਕਰੀ ਆ ਆਪਸ ਦੇ ਵਿੱਚ ਕਿ ਅਸੀਂ ਕੱਲ ਨੂੰ ਇਹਦੇ ਉੱਤੇ ਕੋਈ ਐਕਸ਼ਨ ਵੀ ਕਰਾਂਗੇ ਐਕਸ਼ਨ ਸਾਡੇ ਸਾਥੀ ਦਾਖ ਦੇ ਹੁਣੇ ਪ੍ਰੋਫੈਸਰ ਮੰਦੀਸ਼ ਸਿੰਘ ਗੱਲ ਕਰਮੇ। ਇਹ ਜਰਨਲਿਸਟ ਤੇ ਪਬਲਿਕ ਸਪੀਕਰ ਮਾਲਵਿੰਦਰ ਸਿੰਘ ਮਾਲੀ ਨੂੰ ਤੱਕੇ ਨਾਲ ਫੜ ਕੇ ਤੇ ਇੱਕ ਤਰੀਕ ਤੱਕ 1 ਅਕਤੂਬਰ ਤੱਕ ਜੁਡੀਸ਼ੀਅਲ ਰਿਮਾਂਡ ਦਾ ਉਹਦਾ ਲੈ ਲੈਣਾ ਉਹਨੂੰ ਅੰਦਰ ਰੱਖਣਾ ਬਹੁਤ ਪੀੜਾ ਦਿੰਦਾ ਬਹੁਤ ਦਰਦ ਦਿੰਦਾ। ਕਿੰਨੇ ਕੁ ਲੋਕ ਹੈ ਜਿਹੜੇ ਪੰਜਾਬ ਦੇ ਵਿੱਚ ਐਸ ਵੇਲੇ ਸਿਰ ਕੱਢ ਕੇ ਹਿੱਕ ਤੇ ਹੱਥ ਮਾਰ ਕੇ ਬੁੱਕ ਕੇ ਬੋਲ ਰਹੇ ਆ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਚੁੱਕ ਰਹੇ ਆ ਬਹੁਤ ਥੋੜੇ ਲੋਕ ਬਚੇ ਆ ਜੇ ਉਹਨਾਂ ਨੂੰ ਵੀ ਚੁੰਨ ਚੁੰਨ ਕੇ ਤੁਸੀਂ ਜੇਲ੍ਹਾਂ ਚ ਸੁਟਣ ਦਾ ਫੈਸਲਾ ਕਰ ਲਿਆ ਫਿਰ ਇਹ ਪੰਜਾਬ ਤੇ ਪੰਜਾਬੀਅਤ ਨੂੰ ਬਹੁਤ ਵੱਡੀ ਮੈਂ ਵੰਗਾਰ ਸਮਝਦਾ ਕੇਂਦਰ ਵੱਲੋਂ ਤੇ ਹੋ ਹੀ ਰਿਹਾ ਸੀਗਾ ਬੜੀ ਦੇਰ ਦਾ ਹੋ ਰਿਹਾ ਬੜਾ ਤਕਾ ਹੋ ਰਿਹਾ ਕਿਸੇ ਨੂੰ ਤੁਸੀਂ ਵੱਡੇ ਲੀਡਰ ਨੂੰ ਕੁਝ ਵੀ ਕਹਿ ਦਿਓ ਵੀ ਇੰਜ ਨਹੀਂ ਇੰਜ ਆ ਗੱਲ ਠੀਕ ਹੈ ਉਹ ਕਹਿੰਦੇ ਆ ਤੁਸੀਂ ਦੇਸ਼ ਭਗਤ ਨਹੀਂ ਹੈਗੇ ਤੁਸੀਂ ਤੇ ਜਿਹੜੇ ਸਾਡੇ ਦੇਵਤਾ ਰੂਪੀ ਲੀਡਰ ਹੈਗੇ ਆ ਉਹਨਾਂ ਨੂੰ ਮਾਰਾ ਕਹਿੰਦੇ ਆ ਇਹ ਤੇ ਐਂਟੀ ਨੈਸ਼ਨਲ ਹੋ ਗਿਆ ਇਹ ਹਾਲਾਤ ਦੇਸ਼ ਦੇ ਅੰਦਰ ਬਣੇ ਕਿਸੇ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ ਆ ਪਿੱਛੇ ਤੁਸੀਂ ਦੇਖ ਲਓ ਪ੍ਰੋਟੈਸਟ 17 ਸੈਕਟਰ ਸਸਿ ਕਰਕੇ ਹਟਿਆ ਮੇਰੇ ਕਹਾ ਮਹੀਨਾ ਵੀ ਨਹੀਂ ਹੋਇਆ ਮਨਦੀਪ ਐਡਵੋਕੇਟ ਅਜੇ ਕਿਸੇ ਨੇ ਐਫ ਆਰ ਲਖਨਊ ਚ ਦਰਜ ਕੀਤੀ ਤੇ ਐਨ ਆਈ ਐ ਵਾਲੇ ਸਵੇਰੇ ਆ ਕੇ ਬਹਿ ਗਏ ਉਹਨਾਂ ਦੇ ਘਰ ਉਹਨਾਂ ਨੂੰ ਰੈਸਟ ਕਰਨ ਲਈ ਉਹ ਮਨਦੀਪ ਨੂੰ ਤੇ ਚਲੋ ਉਹਦਾ ਸਾਰਾ ਸਮਾਨ ਸਮੂਹ ਜਿਹੜਾ ਚੁੱਕਣਾ ਸੀਗਾ ਜਿਹੜੀਆਂ ਡਿਸਕ ਹੁੰਦੀ ਜਾਂ ਫੋਨ ਜਾਂ ਹੋਰ ਸਾਰਾ ਲੈ ਲੂ ਗਏ ਅਜੇ ਨੂੰ ਰੈਸਟ ਕਰਕੇ ਨਾਲ ਹੀ ਲੈ ਗਏ ਇੱਕ ਉਹ ਕਿਸਾਨ ਲੀਡਰ ਨੂੰ ਵੀ ਕੀਤਾ ਸੀਗਾ ਇਹ ਕੀ ਹੋ ਕੀ ਰਿਹਾ ਸਾਡੇ ਦੇਸ਼ ਦੇ ਅੰਦਰ ਕਦੀ ਐਨ ਆਈ ਐ ਕਦੀ ਯੂ ਐ ਪੀ ਐ ਭੀਮਾ ਕੋਰੇਗਾਮ ਵਾਲਾ ਟਿਪੀਕਲ ਐਗਜ਼ੈਂਪਲ ਅਰਬਨ ਅਕਸਲ ਹੈ ਜੀ ਇਸ ਲਈ ਜਿੰਨਾ ਹਾਲਾਤਾਂ ਚ ਅਸੀਂ ਲੰਘ ਰਹੇ ਆਂ ਔਰ ਜਿਸ ਤਰੀਕੇ ਨਾਲ ਇਹ ਸ਼ੁਰੂਆਤ ਹੋ ਚੁੱਕੀ ਆਲਰੇਡੀ ਮੈਂ ਜਿਸ ਤਣਾ ਪਹਿਲਾਂ ਨਾਂ ਲੈਇਆ ਤੇ ਥੋੜੇ ਦਿਨ ਪਹਿਲਾਂ ਦੀ ਗੱਲ ਆ ਉਹ ਕਹਿੰਦੇ ਜੀ ਉਹਨਾਂ ਨੇ ਪੁੱਛਿਆ ਬਿਲਕੁਲ ਡਾਕਟਰ ਸਾਹਿਬ ਇਹ ਹੀ ਗੱਲਾਂ ਪੁੱਛੀਆਂ ਉਹਨਾਂ ਨੇ ਮਨਦੀਪ ਤੇ ਐਡਵੋਕੇਟ ਖੋ ਉਹਨੇ ਕਿਹਾ ਜੀ ਦੱਸੋ ਜੀ ਐਫ ਆਈ ਆਰ ਕਿੱਥੇ ਹੈਗੀ ਆ ਉਹ ਕਹਿੰਦੇ ਜੀ ਕੋਈ ਸਾਡੇ ਕੋਲ ਐਫ ਆਈ ਆਰ ਨਹੀਂ ਹੈਗੀ ਉਹ ਕਹਿੰਦੇ ਜੀ ਫੇਰ ਦੱਸੋ ਸਾਡਾ ਮੇਰੇ ਵਾਰੰਟ ਕਿੱਥੇ ਹੈ ਜੀ ਕੋਈ ਗੱਲ ਨਹੀਂ ਹੈ ਇਹ ਸਾਨੂੰ ਤੇ ਹੁਕਮ ਹੋਇਆ ਕਿ ਤੁਹਾਨੂੰ ਅਸੀਂ ਅਰੈਸਟ ਕਰਨਾ ਅਸੀਂ ਅਰੈਸਟ ਤੁਹਾਡਾ ਥੋੜਾ ਤਹਿਕੀਕਾਤ ਕਰਨੀ ਆ ਫੂਲਾਫਾਲੀ ਕਰਨੀ ਆ ਜੇ ਸਾਨੂੰ ਕੁਝ ਮਿਲਿਆ ਤੇ ਠੀਕ ਹੈ ਨਹੀਂ ਤੇ ਫਿਰ ਅਸੀਂ ਤੁਹਾਨੂੰ ਨਾਲ ਵੀ ਲਿਜਾ ਸਕਦੇ ਹਾਂ ਚਲੋ ਉਹ ਉਹ ਦਿਨ ਹੀ ਉਹ ਦਿਨ ਹੀ ਅਗਲੇ ਦਿਨ ਜਿਹੜਾ ਆ ਸਾਰਾ ਕੁਝ ਉੱਥੇ ਅਸੀਂ ਪ੍ਰੋਟੈਸਟ ਕੀਤਾ ਸੀ ਮੈਨੂੰ ਇੰਜ ਲੱਗਦਾ ਇਹ ਜਿਹੜਾ ਇੱਕ ਲਗਾਤਾਰ ਇੱਕ ਕਰਨ ਦਾ ਕੰਮ ਸ਼ੁਰੂ ਹੋ ਚੁੱਕਾ ਉਨ੍ਹਾਂ ਤੋਂ ਬਾਅਦ ਮਾਲੀ ਹੁਣੇ ਕਿਹਦਾ ਕਿਹਦਾ ਨੰਬਰ ਅੱਗੇ ਲੱਗਦਾ ਆ ਇਹ ਸਾਨੂੰ ਸੋਚਣ ਦੀ ਗੱਲ ਆ ਤੁਸੀਂ ਅ ਵੱਡੀ ਗਿਣਤੀ ਚ ਅੱਜ ਇੱਥੇ ਇਕੱਠੇ ਹੋਏ ਆ ਜਿਹੜਾ ਵੱਡਾ মিডিਆ ਆ ਜਿਹਦੀ ਜਿਹਦੀ ਮੁੱਖ ਆਵਾਜ਼ ਕਿਸੇ ਵੇਲੇ ਜਿੰਨ ਮੈਂ ਵੱਡਾ ਮੰਨਦੇ ਸੀਗੇ ਉਹਨਾਂ ਦੀ ਹਾਲਤ ਅਸੀਂ ਦੇਖ ਹੀ ਰਹੇ ਆ ਕਿਵੇਂ ਕਿਵੇਂ ਉਹਨਾਂ ਤੇ ਦਬਾਅ ਪਾਇਆ ਜਾਂਦਾ ਕਿਵੇਂ ਉਹ ਸਰਕਾਰਾਂ ਉਹਨਾਂ ਦਾ ਦੁਰਉਪਯੋਗ ਕਰਦੀਆਂ ਵਰਤਦੀਆਂ ਆ ਛੋਟੇ ਛੋਟੇ ਜਿਹੜੇ ਵੈਬ ਚੈਨਲ ਆ ਉਹ ਅਜੇ ਵੀ ਉਹ ਡੈਮੋਕ੍ਰੇਸੀ ਦੀ ਲੋਕ ਆਵਾਜ਼ ਦੀ ਤੇ ਜਿਹੜੇ ਪਬਲਿਕ ਸਪੀਕਰ ਆ ਉਹਨਾਂ ਦੀ ਆਵਾਜ਼ ਨੂੰ ਕਿਤੇ ਨਾ ਕਿਤੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ ਤੁਸੀਂ ਸਾਰੇ ਇੱਥੇ ਆਏ ਆ ਮੈਂ ਤੁਹਾਡਾ ਬਹੁਤ ਧੰਨਵਾਦੀ ਆ ਸਾਡਾ ਇਹ ਫੋਰਮ ਜਿਹੜਾ ਅੱਜ ਦਾ ਪ੍ਰੈਸ ਕਾਨਫਰੰਸ ਵਿੱਚ ਅਸੀਂ ਜਿੱਥੇ ਪਰਜੋਰ ਨਿਖੇਧੀ ਕਰਦੇ ਆ ਇਸ ਗੱਲ ਦੀ ਕਿ ਇਹ ਖਬਰਦਾਰ ਇਹ ਪੰਜਾਬੀ ਹੈ ਔਰ ਭਗਵੰਤ ਮਾਨ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਇਹ ਫਿਰਤਾ ਨਾ ਪਾਵੇ ਉਹ ਦਿਨ ਵੀ ਜਦੋਂ NIA ਦੀ ਟੀਮ ਆਈ ਹੈ ਤੇ ਪੰਜਾਬ ਪੰਜਾਬ ਪੁਲਿਸ ਉਹਨਾਂ ਦੇ ਨਾਲ ਸੀਗੀ ਸਾਨੂੰ ਬੜਾ ਸ਼ੌਕ ਲੱਗਾ ਕਿ ਪੰਜਾਬ ਪੁਲਿਸ ਉਹਨਾਂ ਦੇ ਨਾਲੇ ਉਹਨਾਂ ਨੂੰ ਫੜਾਉਣ ਲਈ ਕਿਉਂ ਤਤਪਰ ਹੋ ਜਾਂਦੀ ਹੈ ਕਿਉਂਕਿ ਉਹਨਾਂ ਨੂੰ ਨਾਲ ਅਸਲ ਵਿੱਚ ਬਾਹਰ ਦੀ ਪੁਲਿਸ ਨੂੰ ਪੰਜਾਬ ਪੁਲਿਸ ਦਾ ਸਾਥ ਨਾਲ ਲੈਣਾ ਪੈਂਦਾ ਇਹ ਹਾਲਾਤ ਜਿਹੜੇ ਬਣਦੇ ਜਾ ਰਹੇ ਨੇ ਦੇਸ਼ ਦੇ ਤੇ ਆਪਾਂ ਦੇਖ ਹੀ ਰਹੇ ਸੀ ਪੰਜਾਬ ਦੇ ਅੰਦਰ ਇਸ ਤਰੀਕੇ ਨਾਲ ਚੁੱਕ-ਚੁੱਕ ਕੇ ਬੰਦਿਆਂ ਨੂੰ ਇਸ ਗੱਲ ਲਈ ਕਿ ਉਹ ਆਪਣੀ ਆਵਾਜ਼ ਕਿਉਂ ਰੱਖ ਰਹੇ ਆਪਣੀ ਗੱਲ ਕਿਉਂ ਲੋਕਾਂ ਦੇ ਵਿੱਚ ਰੱਖ ਰਿਹਾ ਲੋਕ ਹਿੱਤ ਦੀ ਗੱਲ ਕਿਉਂ ਕਰ ਰਿਹਾ ਜਿਹੜੇ ਹਾਕਮ ਆ ਕਿਸੇ ਵੀ ਕੇਂਦਰ ਦੇ ਹੋਣ ਜਾਂ ਪੰਜਾਬ ਦੇ ਹੋਣ ਉਹਨਾਂ ਦੇ ਜਿਹੜੇ ਕੁਰੀ ਕੁਰੀ ਪਿੰਗਾਇਆ ਜਦੋਂ ਉਹਨਾਂ ਦੇ ਕੁਕਰ ਮਿਆਂ ਉਹਨਾਂ ਨੂੰ ਲੋਕਾਂ ਦੇ ਵਿੱਚ ਅਗਾੜ ਕੇ ਕਿਵੇਂ ਰੱਖ ਰਿਹਾ ਐ ਇਸ ਗੱਲ ਦਾ ਨਾ ਬਰਦਾਸ਼ਤ ਕਰਨਾ ਜਿਹੜਾ ਇਹ অতি অতি ਨਿੰਦਨੀਏ ਆ ਅਸੀਂ ਇਹਦੀ ਪਰਜੋਰ ਨਖੇਦੀ ਕਰਦੇ ਆ ਔਰ ਕੱਲ 5 ਵਜੇ 17 ਸੈਕਟਰ ਦੇ ਵਿੱਚ ਤੁਸੀਂ ਸਾਰੇ ਵੀਰ ਭਰਾ ਉੱਥੇ ਜਿੰਨੀ ਵੱਡੀ ਗਿਣਤੀ ਚ ਆਇਆ ਉੱਥੇ ਪਹੁੰਚੋ ਅਸੀਂ ਪੂਰਾ ਵੱਡਾ ਪ੍ਰੋਟੈਸਟ 17 ਸੈਕਟਰ ਦੇ ਵਿੱਚ ਇਸ ਗੱਲ ਦਾ ਕਰਾਂਗੇ ਕਿ ਅਸੀਂ ਚੁੱਪ ਨਹੀਂ ਬੈਠਾਂਗੇ ਇਹ ਇੱਕ ਜਿਹੜਾ ਸਾਥੀ ਜਿਹੜਾ ਪਬਲਿਕ ਸਪੀਕਰ ਆ ਜਿਸ ਢੰਗ ਨਾਲ ਧੱਕੇ ਨਾਲ ਚਾਕੇ ਤੁਸੀਂ ਉਹਨੂੰ ਇੱਕ ਤਰੀਕ ਤੱਕ ਜੁਡੀਸ਼ੀਅਲ ਰਿਮਾਂਡ ਲੈ ਕੇ ਉਹਨੂੰ ਅੰਦਰ ਕਰ ਦੇਣਾ ਬਿਲਕੁਲ ਸੰਗੀ ਹੋਣਗਾ ਇੱਥੇ ਆਏ ਸਾਰੇ মিডিਆ ਵਾਲਿਆਂ ਦਾ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਅਸੀਂ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਅਸੀਂ ਜਿਹੜੇ ਇੱਥੇ ਸੇਵਾ ਕਰਦੇ ਆਂ ਅਸੀਂ ਬਤੌਰ ਅਸੀਂ ਜਿਹੜੀ ਬਾਣੀ ਗੁਰੂ ਦੀ ਹੈ ਜਿਹੜੀ ਮਨੁੱਖਤਾ ਲਈ ਹੈ ਉਹਦੇ ਤੇ ਅਸੀਂ ਕੇਂਦਰਿਤ ਹੋ ਕੇ ਅਸੀਂ ਆਪਣੇ ਵਿਚਾਰਾਂ ਰੱਖਦੇ ਆਂ ਆਹੀ ਕੰਮ ਮਲਵਿੰਦਰ ਸਿੰਘ ਮਾਲੀ ਵੀ ਇਹ ਕਰਦਾ ਸੀਗਾ ਮੈਂ ਉਹਨੂੰ ਅਣਗਿਣਤ ਵਾਰੀ ਇੱਥੇ ਜਦੋਂ ਵੀ ਉਹਨਾਂ ਨੇ ਕੁਝ ਆਪਣੀਆਂ ਦਿੱਤੀਆਂ ਨੇ ਅ ਇੰਟਰਵਿਊਸ ਇਹ ਕਹਿੰਦੇ ਆ ਸੁਣਿਆ ਕਿ ਗੁਰੂ ਸਾਹਿਬ ਨੇ ਔਰੰਗਜ਼ੇਬ ਨਾਲ ਜੰਗ ਲੜੀ ਐ ਇਸਲਾਮ ਨਾਲ ਨਹੀਂ ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਨਾਲ ਜੰਗ ਲੜੀ ਐ ਹਿੰਦੂਆਂ ਨਾਲ ਨਹੀਂ ਸੋ ਇਹ ਕਹਿਣਾ ਕਿ ਵੀ ਇਹ ਇੱਕ ਫਿਰਕੂਵਾਦ ਜਿਹੜਾ ਦੂਜੀ ਧਾਰਾ ਲੱਗੀ ਐ ਕਿ ਫਿਰਕੂਵਾਦ ਤੇ ਇੱਕ ਇਨਮਿਨਿਟੀ ਦੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਇਹ ਮੇਰੇ ਖਿਆਲ ਜਿਨ੍ਹਾਂ ਨੇ ਵੀ ਇਹ ਉਹਨਾਂ ਦੀ ਗੱਲਾਂ ਸੁਣੀਆਂ ਨੇ ਉਹ ਇਸ ਚੀਜ਼ ਤੋਂ ਅਣਜਾਣ ਹੋਣਗੇ ਕਿਉਂਕਿ ਬਹੁਤ ਵਾਰੀ ਉਹਨਾਂ ਨੇ ਇਹ ਗੱਲਾਂ ਦੁਹਾਈਆਂ ਨੇ ਤੇ ਅਸੀਂ ਤੇ ਕਹਿੰਦੇ ਆ ਕਿ ਸਾਡਾ ਗੁਰੂ ਦਾ ਤੇ ਸੰਦੇਸ਼ ਹੈ ਸੰਵਾਦ ਦਾ ਸੰਵਾਦ ਹੁੰਦਾ ਹੈ ਕਿ ਵੀ ਅਗਲੇ ਨੇ ਗੱਲ ਕੀਤੀ ਹੈ ਤੁਹਾਨੂੰ ਚੰਗੀ ਲੱਗੇ ਮਾੜੀ ਲੱਗੇ ਤੁਸੀਂ ਸੰਵਾਦ ਰਚ ਲੋ ਇੱਕ ਮੇਰੇ ਪਿਤਾ ਜੀ ਬੜੀ ਵਧੀਆ ਗੱਲ ਕਹਿੰਦੇ ਸੀਗੇ ਡਿਸਕਸ਼ਨ ਬੜੀ ਵਧੀਆ ਚੀਜ਼ ਹੁੰਦੀ ਹੈ ਤੁਸੀਂ ਡਿਸਕਸ਼ਨ ਦੇ ਵਿੱਚ ਤੁਸੀਂ ਸ਼ਾਇਦ ਇੱਕ ਦੂਜੇ ਨਾਲ ਅਗਰੀ ਨਾ ਕਰੋ ਪਰ ਸਿਆਣੇ ਜਿਹੜੇ ਬੰਦੇ ਹੁੰਦੇ ਨੇ ਜਿਹੜੇ ਬੁੱਧੀਜੀਵ ਹੁੰਦੇ ਨੇ ਉਹ ਕਹਿੰਦੇ ਨੇ ਜੀ ਵੀ ਅਗਰੀ ਟੂ ਡਿਸਐਗਰੀ ਤੇ ਉੱਠ ਕੇ ਚਲੇ ਜਾਂਦੇ ਨੇ ਠੀਕ ਹੈ ਤੁਸੀਂ ਆਪਣੀ ਗੱਲ ਰੱਖਤੀ ਅਗਰੇ ਨੇ ਆਪਣੀ ਗੱਲ ਰੱਖਤੀ ਤੇ ਤੁਸੀਂ ਉੱਠ ਕੇ ਚਲੇਗੇ ਹੁਣ ਉਹੀ ਗੱਲ ਮੈਂ ਪੜ ਰਿਹਾ ਸੀਗਾ ਵੋਲਟੇਜ ਜਿਹੜਾ ਇੱਕ ਬੜਾ ਵਧੀਆ ਫਿਲਾਸਫਰ ਹੋਇਆ ਠੀਕ ਹੈ ਨਾ ਉਹਨੇ ਕੀ ਲਿਖਿਆ ਹੈ ਕਹਿੰਦਾ ਆਈ ਮੇ ਨਾਟ ਅਗਰੀ ਵਿਦ ਯੂ ਵਾਟ ਯੂ ਹੈਵ ਟੂ ਸੇ ਬਟ ਆਈ ਵਿਲ ਡਿਫੈਂਡ ਟੂ ਦ ਡੈਥ ਯੋਰ ਰਾਈਟ ਟੂ ਸੇ ਇਹ ਵੋਲਟੇਅਰ ਦਾ ਹੈਗਾ ਕਿ ਵੀ ਤੁਹਾਡੀ ਗੱਲ ਹੈਗੀ ਤੁਸੀਂ ਰੱਖੋ ਇਹ ਤੁਹਾਡਾ ਵਿਚਾਰ ਹੈ ਵਿਚਾਰਾਂ ਦੀ ਤੁਸੀਂ ਗੱਲ ਕਰੋ ਜਿੱਦਾਂ ਕਿ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਅਗਰ ਭਗਤ ਸਿੰਘ ਦੀ ਤੁਸੀਂ ਇੰਨੇ ਉਹਨਾਂ ਦੇ ਆਸ਼ਿਕ ਹੋ ਜਿਹੜੀ ਸਰਕਾਰ ਇੱਥੇ ਦੀ ਹੈ ਤੇ ਉਹਨਾਂ ਦੇ ਵਿਚਾਰਾਂ ਦੀ ਗੱਲ ਕਰੋ ਨਾ ਉਹਦੇ ਵਿਚਾਰ ਕੀ ਸੀ ਕਿ ਉਹਨਾਂ ਦੀ ਸਾਨੂੰ ਤੇ ਖੁਦਮੁਖਤਿਆਰ ਇਨਸਾਨ ਬਤੌਰ ਬਣਾਇਆ ਹੈ ਗੁਰੂ ਸਾਹਿਬ ਨੇ ਤੇ ਤੁਸੀਂ ਕਹੋਗੇ ਨਹੀਂ ਤੁਸੀਂ ਦਬ ਦਬਲ ਕੇ ਤੇ ਕੁਝ ਕੁਝਲ ਕੇ ਰਹੋ ਇਹ ਗੱਲ ਗਲਤ ਹੈ ਦੇਖੋ ਕੋਈ ਬੰਦਾ ਹਰ ਇੱਕ ਬੰਦਾ ਦੁਨੀਆ ਦੇ ਵਿੱਚ ਇੱਕ ਖੁਦ ਖੁਦਮੁਖਤਿਆਰ ਇਨਸਾਨ ਹੈ ਤੁਸੀਂ ਉਹਨ ਉਹਦੇ ਤੇ ਤੁਸੀਂ ਦਬਾਅ ਨਹੀਂ ਪਾਣਾ ਚਾਹੀਦਾ ਤੇ ਸਾਡੇ ਨੌਵੇਂ ਮਿਲਦਾ ਹੈ ਪਹਿ ਕਾਉ ਕੋ ਦੇਤ ਨੇ ਨਹਿ ਪਹਿਮਾਨਤਾ ਅਸੀਂ ਨਾ ਕਿਸੇ ਤੋਂ ਡਰਿਏ ਨਾ ਅਸੀਂ ਕਿਸੇ ਨੂੰ ਡਰਾਈਏ ਤੇ ਤੁਸੀਂ ਇਨਸਟੈਡ ਆਫ ਬੰਦਿਆਂ ਦੀ ਗੱਲ ਸੁਣਨ ਦੀ ਬਜਾਏ ਤੁਸੀਂ ਉਹਨਾਂ ਨੂੰ ਉਹਨਾਂ ਤੇ ਜ਼ੋਰ ਪਾ ਦਿਓ ਮੈਂ ਤੁਹਾਨੂੰ ਦੱਸਾਂ ਮੈਂ ਆਪਣੇ ਪਿੰਡ ਮੈਂ ਹਾਲਾਂਕਿ ਮੈਂ ਦਿੱਲੀ ਦਾ ਪੜਿਆ ਮੈਂ ਡੂਨ ਸਕੂਲ ਦਾ ਪੜਿਆ ਮੈਂ ਜਿੱਥੇ-ਜਿੱਥੇ ਮੈਂ 12ਵੀਂ ਨੌਕਰੀ ਕੀਤੀ ਮੈਂ ਵਾਪਸ ਆਇਆ ਤੇ ਮੈਂ 85 'ਚ ਮੈਂ ਪਿੰਡ ਚਲਾ ਗਿਆ ਕਿਉਂਕਿ ਮੈਂ 84 'ਚ ਵਾਪਸ ਆਇਆ ਸੀਗਾ ਤੇ ਮੈਂ ਆਪਣਾ ਤੁਹਾਡਾ ਕੀ ਨਾ ਹੈਗਾ ਪਹਿਲਾਂ ਤਾਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਜੂਨ 'ਚ ਮੈਂ April ਚ ਆਇਆ ਸੀਗਾ ਤੇ ਮੈਂ ਦਿੱਲੀ ਅਸੀਂ ਦਿੱਲੀ ਰਹਿੰਦੇ ਸੀਗੇ ਉੱਥੇ ਉਹ ਕਾਂਡ ਹੋ ਗਿਆ ਨਵੰਬਰ ਦਾ ਤੇ ਮੈਂ ਕਿਹਾ ਮੈਂ ਪਿੰਡ ਵਾਪਸ ਚੱਲਣਾ ਮੇਰਾ ਪਿੰਡ ਅਮਰਸਰ ਜ਼ਿਲ੍ਹੇ ਚ ਹੈ ਮੈਂ ਉੱਥੇ ਜਾ ਕੇ ਵੱਸ ਗਿਆ ਉੱਥੇ ਸਾਰਾ ਕੁਝ ਹੋਣ ਡੇਗਾ 86 86 ਦੀ ਗੱਲ ਹੈ ਕਿ ਮੈਂ ਵਾਪਸ ਆਪਣੇ ਆਪਣੇ ਫਾਰਮ ਤੇ ਆਇਆ ਤੇ CRPF ਆਲੇ ਦੁਆਲੇ ਮੇਰੇ ਘਰ ਦੇ ਸਾਰੀ ਘੁੰਮ ਰਹੀ ਤੇ ਕਹਿੰਦੇ ਅਸੀਂ ਤੁਹਾਡੀ ਘਰ ਦੀ ਤਲਾਸ਼ੀ ਲੈਣੀ ਹੈ ਉਹ ਮੈਂ ਕਿਹਾ ਤੁਸੀਂ ਨਹੀਂ ਲੈ ਸਕਦੇ ਕਹਿੰਦੇ ਕਿਉਂ ਮੈਂ ਕਿਹਾ ਵਾਰੰਟ ਦਿਖਾਓ ਜਿੱਦਾਂ ਮਾਲੀ ਨੇ ਵੀ ਗੱਲ ਕੀਤੀ ਕਹਿੰਦਾ ਵਾਰੰਟ ਦੀ ਲੋੜ ਨਹੀਂ ਜੀ ਸਾਨੂੰ ਕੋਈ ਵਾਰੰਟ ਮੈਂ ਕਿਹਾ ਮੈਨੂੰ ਨਹੀਂ ਪਤਾ ਵੜਨ ਦੀ ਲੋੜ ਹੈ ਕਿ ਨਹੀਂ ਕਿਉਂਕਿ ਅਸੀਂ ਚਲੋ ਰੱਬ ਦੀ ਮਿਹਰ ਨਾਲ ਇਹੋ ਜੇ ਖਾਨਦਾਨ ਇਸ ਪੈਦਾ ਹੋਇਆ ਕਿ ਅਸੀਂ ਖੜ ਸਕਦੇ ਹਾਂ ਲੋਕਾਂ ਨਾਲ ਗੱਲ ਕਰ ਸਕਦੇ ਹਾਂ ਲੋਕ ਇੰਨੇ ਡਰੇ ਹੋਏ ਸੀਗੇ ਉਸ ਟਾਈਮ ਤੇ ਤੇ ਮੈਂ ਕਿਹਾ ਵਾਰੰਟ ਦੇ ਬਿਨਾਂ ਤੂੰ ਮੇਰੇ ਘਰ ਨਹੀਂ ਵੜ ਸਕਦਾ ਤੇ ਮੈਂ ਆਪਣੇ ਨੌਕਰ ਨੂੰ ਮੈਂ ਕਿਹਾ ਤੂੰ ਖਾਣਾ ਲਗਾ ਬਈ ਤੇ ਅਸੀਂ ਜਾ ਕੇ ਬਹਿ ਗਏ ਤੇ ਤੇ ਮੇਰੇ ਮਾਤਾ ਜੀ ਵੀ ਦਿੱਲੀੋਂ ਆਏ ਸੀਗੇ ਤੇ ਉਹਨਾਂ ਨੇ ਕਿ ਇਮੀਡੀਏਟਲੀ ਫੋਨ ਫਾਨ ਖੜਕਾਓ ਜੋ ਵੀ ਹੈਗਾ ਚਲੋ ਖੈ ਕਹਿਣ ਦਾ ਪਾਅ ਹੈਗਾ ਕਿ ਦੇਖੋ ਉਹ ਜਾਂ ਦੌਰ ਜਿਹੜਾ ਸੀਗਾ ਪੰਜਾਬ 'ਚ ਅਸੀਂ ਸਾਰਿਆਂ ਨੇ ਹੰਢਿਆ ਤੇ ਹੁਣ ਤੁਸੀਂ ਮੁੜ ਉਹ ਜਾਂ ਦੌਰ ਨਾਲ ਲਿਆਓ ਤੁਸੀਂ ਇੱਕ ਜਿੱਦਾਂ ਜਮਹੂਰੀਅਤ ਦੀ ਗੱਲ ਹੋएगी ਤੁਸੀਂ ਹਰ ਇੱਕ ਦਾ ਹੱਕ ਹੈਗਾ ਉਹਨੇ ਗੱਲ ਕਰਨੀ ਹੈ ਤੁਸੀਂ ਉਹਦੇ ਨਾਲ ਐਗਰੀਮੈਂਟ ਹੋ ਡਿਸਐਗਰੀਮੈਂਟ ਹੋ ਉਹ ਤੁਹਾਡੀ ਮਰਜ਼ੀ ਹੈ ਬਟ ਤੁਸੀਂ ਤੱਤਾਂ ਦੇ ਉੱਤੇ ਤੁਸੀਂ ਤੁਸੀਂ ਉਹਦਾ ਜਿਹੜਾ ਜਿਹੜੀ ਵੀ ਗੱਲ ਉਹਨੇ ਕੀਤੀ ਹੈ ਤੁਸੀਂ ਉਹਦਾ ਜਿਹੜੀ ਤੁਸੀਂ ਉਹ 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 ਨੂੰ ਉਲਟ ਕਰਨਾ ਹੈ ਜਾਂ ਜੋ ਵੀ ਕਰਨਾ ਹੈ ਤੁਸੀਂ ਆਪਣੇ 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 ਕਰ ਗਾਂ ਕਰੋ ਸੋ ਇਹ ਮੈਂ ਕਹਿੰਦਾ ਕਿ ਵੀ ਆ ਜਿਹੜਾ ਕੰਮ ਹੋਇਆ ਇਹ ਬਹੁਤ ਖਰਾਬ ਕੰਮ ਹੋਇਆ ਇਹ ਇਦਾਂ ਨਹੀਂ ਬੰਦਿਆਂ ਨੂੰ ਜਿਹੜੇ ਬੰਦੇ ਆਮ ਆਪਣੀ ਗੱਲ ਖੁੱਲ ਕੇ ਰੱਖਣ ਦੇ ਆਦੀ ਨੇ ਉਹਨਾਂ ਨੂੰ ਇਦਾਂ ਸੰਕੋਚ ਕੇ ਨਹੀਂ ਰੱਖਣਾ ਚਾਹੀਦਾ ਜਿਹੜੀ ਗੱਲਾਂ ਨੇ ਕੀਤੀ ਸੀ ਕਿ ਉਹ ਵੀ ਇੱਕ ਹੈਗਾ ਮੇਰੇ ਖਿਆਲ ਇਹਦਾ ਹੀ ਇਹਦਾ ਹੀ ਕੋਈ ਕੋਟ ਹੈਗਾ ਕਿ ਆ ਸਾਰਾ ਜਿਹੜਾ ਕੰਮ ਹੁੰਦਾ ਨਾ ਇਹ ਜਦੋਂ ਮੋਨਾਰਕਸ ਜਾਂ ਹੁਕਮਰਾਨ ਹੁੰਦੇ ਨੇ ਜਦੋਂ ਵੋਲਟੇਅਰ ਦੀ ਗੱਲ ਹੈਗੀ ਉਹੀ ਉਹ ਜਾ ਕੰਮ ਕਰਦੇ ਨੇ ਜਦੋਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਜਮਹੂਰੀਅਤ ਦੇ ਵਿੱਚ ਹਰ ਇੱਕ ਨੂੰ ਇੱਕ ਫਰੀडम ਆਫ ਐਕਸਪ੍ਰੈਸ਼ਨ ਹੈਗਾ ਹਰ ਇੱਕ ਦਾ ਹੱਕ ਹੈਗਾ ਕਿ ਉਹ ਆਪਣੀ ਗੱਲ ਰੱਖੇ ਤੇ ਮੇਰੇ ਸਾਹਮਣੇ ਨਾਲ ਮਾਲੀ ਵਰਗੇ ਜਿਹੜੇ ਬੰਦੇ ਨੇ ਉਹਨਾਂ ਦੀ ਗੱਲ ਨੂੰ ਦਬਾ ਕੇ ਨਹੀਂ ਰੱਖਣਾ ਚਾਹੀਦਾ ਸਭੋਂ ਇੱਕ ਹੁੰਦਾ ਹੈ ਕੰਸਟਰਕਟਿਵ ਕ੍ਰਿਟਿਸਿਜ਼ਮ ਅਗਰ ਕੋਈ ਤੁਹਾਡੀ ਕੋਈ ਗੱਲ ਕਰ ਰਿਹਾ ਹੈ ਜਿਹੜੀ ਗੱਲ ਉਹ ਕਹਿ ਰਿਹਾ ਕਿ ਵੀ ਨਾ ਤੁਸੀਂ ਕੰਮ ਗਲਤ ਕਰ ਰਹੇ ਹੋ ਉਹਨੂੰ ਤੁਸੀਂ ਟੇਕ ਇਟ ਕੰਸਟਰਕਟਿਵਲੀ ਉਹਦੇ ਤੇ ਤੁਸੀਂ ਅਮਲ ਮਤਲਬ ਉਹਦੇ ਤੇ ਸੋਚ ਵਿਚਾਰ ਕਰੋ ਤੇ ਉਸ ਚੀਜ਼ ਨੂੰ ਅੱਗੇ ਆਪਣਾ ਠੀਕ ਕਰਨ ਦੀ ਕੋਸ਼ਿਸ਼ ਕਰੋ ਸੋ ਮੈਂ ਇੰਨੀ ਬੇਨਤੀ ਕਰਦਾ ਕਿ ਅਸੀਂ ਸਾਰੇ ਹੀ ਅਸੀਂ ਸਾਰੇ ਹੀ ਇਸ ਗੱਲ ਤੋਂ ਬੋਲਤ ਮਤਲਬ ਸਾਡੇ ਵਿੱਚ ਰੋਸ਼ ਵੀ ਆਇਆ ਹੈ ਕਿ ਵੀ ਇੱਕ ਇੱਕ ਸੱਚੇ ਸੁੱਚੇ ਬੰਦੇ ਦੀ ਜਿਹੜਾ ਆਪਣੀ ਗੱਲ ਖੁੱਲ ਕੇ ਰੱਖਦਾ ਸੀਗਾ ਉਹਦੀ ਆਵਾਜ਼ ਨੂੰ ਇਦਾਂ ਦਬਾਉਣ ਚ ਇਹ ਸਰਕਾਰ ਮਤਲਬ ਇਹ ਇਹ ਸਰਕਾਰ ਨੂੰ ਸੋਭਾ ਨਹੀਂ ਦਿੰਦਾ ਤੇ ਇਸ ਵੱਲ ਜਦੋਂ ਧਰਮਵੀਰ ਗਾਂਧੀ ਉਹਨਾਂ ਨੇ ਵੀ ਆਪਣੇ ਪੋਸਟ ਵਿੱਚ ਪਾਇਆ ਹੈ ਉਹਨਾਂ ਨੇ ਵੀ ਇਹਦੀ ਪੁਰਜੋਰ ਨਿੰਦਾ ਕੀਤੀ ਹੈ ਅਸੀਂ ਸਾਰੇ ਹੀ ਇੱਥੋਂ ਅਸੀਂ ਉਸ ਗੱਲ ਦੀ ਵੀ ਹਾਂ ਮੀ ਪਰਦੇ ਹਾਂ ਤੇ ਪ੍ਰਗਟ ਸਿੰਘ ਤੇ ਅਸੀਂ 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 ਇਹ ਕਹਿੰਦੇ ਹਾਂ ਕਿ ਵੀ ਆਹ ਜਿਹੜਾ ਕੰਮ ਹੋਇਆ ਹੈ ਇਹ ਬਿਲਕੁਲ ਗਲਤ ਹੈ ਤੇ ਮਾਲੀ ਨੂੰ ਇਮੀਡੀਏਟਲੀ ਮਤਲਬ ਉਹਨੂੰ ਉਹਨੂੰ ਛੱਡ ਜਣਾ ਚਾਹੀਦਾ ਕਿਉਂਕਿ ਮੇ ਸਾਡੇ ਹਿਸਾਬ ਨਾਲ ਜੋ ਅਸੀਂ ਉਹਦੇ ਨਾਲ ਵਿਚਰੇ ਹਾਂ ਆਹ ਆਸ ਏਰੀਆ ਆਹ ਸਾਰੀਆਂ ਜਿਹੜੀ ਗੱਲਾਂ ਨੇ ਨਾ ਮੇਰੇ ਹਿਸਾਬ ਨਾਲ ਇਹਦੇ ਵਿੱਚ ਕੋਈ ਸੱਚ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਜੀ ਆਓ ਕਹ ਲੋ ਤੁਸੀਂ ਆ ਤੁਸੀਂ ਬੈਠੇ ਜਾ ਸਕਦੇ ਤੁਸੀਂ ਬੈਠੋ ਇਹਦੇ ਚ ਵੈਸੇ ਇਹ ਹੈ ਕਿ ਬਹੁਤ ਸਾਰੇ ਲੋਕਾਂ ਦੇ ਅੰਦਾਜ਼ ਨਾਲ ਜਾਂ ਬਿਆਨੀਆਂ ਨਾਲ ਜ਼ਰੂਰੀ ਨਹੀਂ ਸਾਰੇ ਲੋਕ ਸਹਿਮਤ ਹੋਣ ਮਾਲੀ ਦਾ ਵੀ ਆਪਣਾ ਇੱਕ ਬਿਆਨੀਆਂ ਉਹਦੇ ਸ਼ਬਦਾਂ ਦਾ ਅੰਦਾਜ਼ ਹੈ ਸ਼ਾਇਦ ਸਾਰੇ ਲੋਕ ਨਾ ਵੀ ਸਹਿਮਤ ਹੋ ਪਰ ਸਹਿਮਤ ਦਾ ਮਤਲਬ ਅਸਹਿਮਤ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਦੂਜੇ ਦੀ ਆਵਾਜ਼ ਬੰਦ ਕਰਾਉਣ ਦਾ ਕੋਈ ਤਰੀਕਾ ਲੱਭਿਆ ਜਾਵੇ ਜਿਹੜੀ ਗੱਲ ਇਹ ਕੀਤੀ ਆ ਉਹਦਾ ਇੱਕ ਇਤਿਹਾਸ ਹੈ ਐਜ ਐਕਟਿਵਿਸਟ ਸਟੂਡੈਂਟ ਪੋਲਿਟਿਕਸ ਤੋਂ ਲੈ ਕੇ ਈਵਨ ਮਿਲਿਟੈਂਸੀ ਦੇ ਦੌਰ ਦੇ ਵਿੱਚ ਵੀ ਜਿਹੜਾ ਉਹਦੇ ਪਾਰਟੀ ਦੇ ਵਿੱਚ ਵੀ ਫਰਕ ਪਿਆ ਸੀ ਸ਼ਾਇਦ ਮੇજર ਗੱਲ ਇਹ ਸੀ ਜਿੱਥੇ ਉਹਨੇ ਲਗਾਤਾਰ ਜਿਹੜੇ ਜਰਨਲ ਹਿੰਦੂਆਂ ਦੇ ਕਤਲਾਂ ਦਾ ਵਿਰੋਧ ਕੀਤਾ ਸਟੈਂਡ ਲਿਆ ਕਿ ਗੱਲ ਗਲਤ ਹੈ ਤੇ ਦੂਸਰੀ ਧਿਰ ਕਈ ਵਾਰ ਇਹ ਕਹਿੰਦੀ ਸੀ ਕਰਨਾ ਹੀ ਹੁੰਦਾ ਜਦੋਂ ਕੋਈ ਮੂਵਮੈਂਟਾਂ ਚੱਲਦੀਆਂ ਨੇ ਮਤਲਬ ਦੋ ਵਰਗਾਂ ਦੇ ਵਿੱਚ ਪਾੜਾ ਪਾਉਣ ਦਾ ਜਿਹੜਾ ਇੱਕ ਐਂਗਲ ਹੈ ਇਹ ਕਦੇ ਉਹਦੇ ਇੱਕ ਇੱਕ ਬੰਦੇ ਦਾ ਚਲਚਲਣ ਹੁੰਦਾ ਲਗਾਤਾਰਤਾ ਦੇ ਵਿੱਚ ਹੁੰਦਾ ਉਹ ਕਿਤੇ ਦਿਖਾਈ ਨਹੀਂ ਦਿੰਦਾ ਸਰਕਾਰ ਨੂੰ ਗੁੱਸਾ ਤਾਂ ਹੋਰ ਬਹੁਤ ਤਰੀਕੇ ਨੇ ਤੁਸੀਂ ਲਾ ਦਿਓ ਐਨਐਸਏ ਦੂਜਿਆਂ ਤੇ ਵੀ ਲਾਉਂਦੇ ਹੋ ਲਾਹੋ ਜੇ ਅਗਲੇ ਨੂੰ ਲੱਗੇਗਾ ਵੀ ਸਿੱਧਾ ਨਾਤਾ ਭਾਈ ਦੇਖ ਠੀਕ ਹੈ ਜੀ ਇਹ ਤਾਂ ਚੀਜ਼ਾਂ ਨੇ ਜਿਹੜੇ ਵੀ ਬੰਦੇ ਤੇ ਮੈਂ ਕੋਈ ਗੱਲ ਕਰਦਾ ਜੋ ਕਹਿ ਰਿਹਾ ਉਹਦੇ ਲਈ ਮੈਨੂੰ ਸਜ਼ਾ ਦਿਓ ਜੋ ਮਰਜੀ ਦਿਓ ਤੇ ਮੈਂ ਉਹਦੇ ਤੇ ਖੜਾ ਸੈਕਰੀਫਾਈਸ ਕਰਾਂ ਕੁਰਬਾਨੀ ਦਿਆ ਉਹ ਮੇਰੀ ਆਪਣੀ ਸਮਰੱਥਾ ਤੇ ਡਿਪੈਂਡ ਕਰੂਗਾ ਪਰ ਕਿਸੇ ਚੋਰ ਮੋਰੀ ਰਾਹੀ ਕੋਈ ਵੀ ਪਰਚਾ ਦਰਜ ਕਰ ਦੋਂਗੇ ਜਿਹੜੇ ਕੋਈ ਗੱਲ ਨਹੀਂ ਹੁੰਦੀ ਉਹ ਸਭ ਤੋਂ ਖਤਰਨਾਕ ਤਰੀਕਾ ਹੁੰਦਾ ਹੈ ਇਹ ਜੇ ਸਰਕਾਰਾਂ ਐਵੇਂ ਕਰਨ ਲੱਗ ਜਾਣਗੀਆਂ ਤਾਂ ਲੋਕ ਵੀ ਪ੍ਰਾਈਵੇਟ ਵੀ ਬਾਕੀ ਵੀ ਇਧਰ ਉਧਰਲੇ ਹੋਰ ਇਹ ਇਹਨੂੰ ਵੈਸੇ ਗੈਰ ਕਾਨੂੰਨੀ ਗੈਰ اخਲਾਕੀ ਹੱਥ ਕੱਢੇ ਕਿਹਾ ਜਾਂਦਾ ਹੈ ਨਾ ਸਾਰੇ ਮਾਮਲਿਆਂ ਨੂੰ ਹੋਰ ਕੋਈ ਤਰੀਕਾ ਨਹੀਂ ਹੁੰਦਾ ਨਹੀਂ ਤਾਂ ਇਹ ਹੁੰਦਾ ਹੈ ਕਿ ਜੇਕਰ ਤੁਸੀਂ ਕਿਸੇ ਬੋਲਣ ਵਾਲੇ ਤੇ ਗੱਲ ਕਰਦੇ ਹੋ ਤਾਂ ਪੁਲਿਸ ਪਹਿਲਾਂ ਇਨਵੈਸਟੀਗੇਟ ਕਰ ਲੇ ਉਦੋਂ ਬਾਅਦ ਲਿਖਿਆ ਜਾਊਗਾ ਆਹ ਨਵੇਂ ਕਾਨੂੰਨ ਬਣਾਏ ਕਹਿੰਦੇ ਜੀ ਐਫ ਆਈ ਆਰ ਤੋਂ ਪਹਿਲਾਂ ਪੁਲਿਸ ਸੋਚਿਆ ਕਰੋ ਜੀ ਇਨਵੈਸਟੀਗੇਟ ਕਰਿਆ ਕਰੂ ਐਸਪੀ ਲੈਵਲ ਦਾ ਅਧਿਕਾਰੀ ਜੀ ਫਲਾਨਾ ਹੋਏਗਾ ਇਹਨੇ ਕਿਨੇ ਕਿਨੇ ਇਨਵੈਸਟੀਗੇਟ ਕਰ ਲਿਆ ਕਿ ਇਹਦੇ ਚਾਹ ਚੀਜ਼ ਹੈ ਔਰ ਉਦੋਂ ਬਾਅਦ ਜੇਕਰ ਤੁਸੀਂ ਕਿਸੇ ਨੂੰ ਫੜਨ ਜਾਂ ਉਹ ਹਰ ਬੰਦੇ ਦੇ ਰਾਤ ਨੂੰ ਹੀ ਕਿਉਂ ਜਾਂਦੇ ਹੋ ਚਾਹੇ ਉਹ ਸੁਖਪਾਲ ਖੈਰ ਹੈ ਉਹਦੇ ਵੀ ਰਾਤ ਨੂੰ ਜਾਵਾਂਗੇ ਜੇ ਰਾਤ ਨੂੰ ਜਾ ਕੇ ਫੜ ਕੇ ਕਿਤੇ ਲਿਆਵਾਂਗੇ ਇੱਥੇ ਵੀ ਰਾਤ ਨੂੰ ਜਾਵਾਂਗੇ ਰਾਤ ਨੂੰ ਜਾ ਕੇ ਫੜ ਕੇ ਲਿਆਵਾਂਗੇ ਤੇ ਜਿਹਨੂੰ ਵੀ ਮਰਜ਼ੀ ਤੁਸੀਂ ਰਾਤ ਨੂੰ ਫੜ ਦਿਓ ਇਹ ਕਿਉਂ ਨਹੀਂ ਇਹ ਸਿਸਟਮ ਦੇ ਵਿੱਚ ਇੰਨਾ ਕ ਵੀ ਤੇਰੇ ਖਿਲਾਫ ਆਫ ਆਈ ਆਰ ਆਈ ਹੈ ਆਕੇ ਆਪਣਾ ਸਪਸ਼ਟੀਕਰਨ ਦੇ ਤੇ ਜੋ ਵੀ ਤੂੰ ਕਹਿਣਾ ਚਾਹੁੰਦਾ ਕਹਿ ਲੈ ਸਭੇ ਇੱਕ ਸਮਾਜ ਦਾ ਇੱਕ ਤਰੀਕਾ ਹੁੰਦਾ ਹੈ ਜਾਂ ਰਾਤਾਂ ਨੂੰ ਜਾ ਕੇ ਫੜ ਕੇ ਤੇ ਟੈਰਰਾਈਜ਼ ਕਰਕੇ ਕਿਸੇ ਨੂੰ ਵੀ ਚੱਕ ਕੇ ਲਿਆਉਣਾ ਹੁੰਦਾ ਇਕ ਸੁਧਾਰਨ ਆਦਮੀ ਵੀ ਹੋਵੇ ਨਾ ਹੋਵੇ ਮਾਰਦੀ ਨਾ ਹੋਵੇ ਪੱਥਰਕਰ ਨਾ ਵਿਚਾਰਕ ਹੋਵੇ ਇੱਕ ਸੁਧਾਰਨ ਬੰਦਾ ਹੁੰਦਾ ਹੈ ਵੀ ਸੁਧਾਰਨ ਬੰਦਿਆਂ ਨਾਲ ਫਿਰ ਉਹਵੇਂ ਕਰ ਲੈ ਜਿਹੜਾ ਕੁਝ ਜਿਵੇਂ ਵੀ ਵਾਪਰਦਾ ਜਿਵੇਂ ਪੁਲਿਸ ਜਾ ਕੇ ਕਰਦੀ ਆ ਲੋਕਾਂ ਦੇ ਘਰਾਂ ਚ ਇਸ ਕਰਕੇ ਇਹ ਖਤਰਨਾਕ ਰਾਹ ਹੈ ਇੱਕ ਆ ਤਿੰਨ ਕਾਨੂੰਨ ਬਣੇ ਨੇ ਇਨਾਂ ਦਾ ਵੀ ਪਤਾ ਲੱਗ ਜੂ ਆਹੀ ਬੀਐਨਐਸ ਹੈ ਜਿਹੜੇ ਲਾਇਏ ਨੇ 196 ਤੇ ਜੋ 299 ਜਿਹਦਾ ਨਾਮ ਵੀ ਅਜੇ ਲੋਕਾਂ ਨੂੰ ਭਾਰਤ ਨਿਆ ਸਾਇੰਸ ਤੋਂ ਆਈਪੀਸੀ ਤੋਂ ਕਨਵਰਟ ਕਰਕੇ ਆਇਆ ਹੈ ਐਤੋਂ ਪਹਿਲਾਂ ਗੰਗਾ ਨਗਰ ਚ ਇੱਕ ਬੰਦਾ ਫੜਿਆ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਉਹਦੀ ਜ਼ਮਾਨਤ ਹੋਈ ਆ ਉਹ ਤੋਂ ਬਾਅਦ ਪਰ ਪ੍ਰਾਈਮਾ ਫੇਸੀ ਇਹ ਲੱਗ ਰਿਹਾ ਅਜੇ ਇਹ ਬਿਲਕੁਲ ਜ਼ਿਆਦਤੀ ਇਸ ਕਰਕੇ ਲੱਗ ਰਹੀ ਹੈ ਕਿਉਂਕਿ ਪੁਲਿਸ ਨੇ ਰਿਮਾਂਡ ਲਈ ਪੇਸ਼ ਕੀਤੀ ਮਾਲੀ ਦਾ ਜੁਡੀਸ਼ੀਅਲ ਰਿਮਾਂਡ ਦੇਤਾ ਤੇ ਇੱਕ ਦਿਨ ਵੀ ਪੁਲਿਸ ਰਿਮਾਂਡ ਨਹੀਂ ਦਿੱਤਾ ਇਹਦਾ ਮਤਲਬ ਪ੍ਰਾਈਮਾ ਫੇਸ ਹੀ ਤਾਂ ਉਹ ਬੰਦੇ ਨੂੰ ਵੀ ਜੱਜ ਜਿਹੜਾ ਬੈਠਾ ਹੋਊ ਉਹਨੂੰ ਲੱਗਿਆ ਹੋਣਾ ਵੀ ਇਹਦੇ ਚ ਨਹੀਂ ਐ ਇਸ ਗੂਫਾ ਆਟੋਮੈਟਿਕਲੀ ਫੇਲ ਹੋ ਗਿਆ ਪਹਿਲੇ ਦਿਨੀ ਉਹ ਮਾਮਲਾ ਜਿਹੜਾ 1 ਅਕਤੂਬਰ ਤੱਕ ਪਟਿਆਲਾ ਜਿਹੜੇ ਚ ਭੇਜਤਾ ਜੁਡੀਸ਼ੀਅਲ ਚ ਤੇ ਜੇ ਜੁਡੀਸ਼ੀਅਲ ਚ ਤੁਸੀਂ ਭੇਜ ਦਿੰਦੇ ਹੋ ਪਹਿਲੇ ਦਿਨੀ ਕੋਈ ਰਿਮਾਂਡ ਨਹੀਂ ਤੁਹਾਡਾ ਮਿਲਦਾ ਤਾਂ ਤੁਹਾਡਾ ਟੋਟਲ ਫਰਾਡ ਸੈਟਅਪ ਹੈ ਇਹਦੇ ਤੋਂ ਹੀ ਕਿਉਂ ਨਹੀਂ ਉਹ ਵਿਡਰਾ ਕਰਦੇ ਤੇ ਇਹ ਤਾਂ ਇਹ ਮੈਨੂੰ ਲੱਗਦਾ ਚਪੇੜ ਹੈ ਸਰਕਾਰ ਦੇ ਮੂੰਹ ਤੇ ਬਹੁਤ ਵੱਡੀ ਇਹ ਵੀ कि ਜਦੋਂ ਤੁਸੀਂ ਉਸ ਹਾਲਾਂਕਿ ਜਿਹੜੇ ਐਕਟ ਬਣਾਏ ਨੇ ਇਹਦੇ ਚ ਤਾਂ 90 ਦਿਨਾਂ ਤੱਕ ਤੁਸੀਂ ਕੰਟੀਨਿਊਟੀ ਚ ਪਹਿਲਾਂ ਐਨੇ ਅੰਦਰ 15 ਦਿਨ ਦਾ ਸੀਗਾ ਫਿਰ ਉਹਨੇ ਅੱਗੇ ਵਧਾ ਦਿਓ ਅੱਗੇ ਵਧਾ ਦਿਓ ਅੱਗੇ ਵਧਾ ਦਿਓ ਚਲਾਨ ਨਹੀਂ ਪੇਸ਼ ਕਰਦੇ ਤੁਸੀਂ ਜ਼ਮਾਨਤ ਨਹੀਂ ਲੈਣ ਦੇਵੋਗੇ ਉਸ ਤਰੀਕੇ ਨਾਲ ਤਾਂ ਫਿਰ ਖਤਰਨਾਕੋ ਕਾਨੂੰਨ ਬਣੇ ਨੇ ਜਿਹੜੇ ਤੇਨੇ ਰੌਲਾ ਕੇਵਲ ਮਾਲੀ ਦੀ ਗ੍ਰਿਫਤਾਰੀ ਦਾ ਨਹੀਂ ਹੈ ਰੌਲਾ ਸਹੀ ਦਾ ਨਹੀਂ ਪਹੇ ਦਾ ਕਿ ਕਿਧਰ ਨੂੰ ਟ੍ਰੈਂਡ ਹੈ ਐਨਆਈਏ ਤੀਜੇ ਦਿਨ ਆਇਆ ਕਰੋਗੀ ਕਿਉਂਕਿ ਅਸੀਂ ਐਨਆਈਏ ਐਕਟ ਦਾ ਵਿਰੋਧ ਨਹੀਂ ਕਰ ਲਏ ਫੰਡਾਮੈਂਟਲੀ ਅਸੀਂ ਪੀਐਮਐਲ ਐਕਟ ਦਾ ਵਿਰੋਧ ਨਹੀਂ ਕਰ ਰਹੇ ਅਸੀਂ ਜੁਏਪੀਏ ਐਕਟ ਦਾ ਵਿਰੋਧ ਨਹੀਂ ਕਰ ਰਹੇ ਅਸੀਂ ਇਹ ਤਿੰਨੇ ਕਾਨੂੰਨਾਂ ਦਾ ਐਕਟ ਵਿਰੋਧ ਨਹੀਂ ਕਰ ਰਹੇ ਇਹ ਸਾਰੇ ਕਾਨੂੰਨ ਉਹ ਨੇ ਜਿਹੜੇ ਜਾਂਚ ਏਜੰਸੀਆਂ ਨੂੰ ਐਡੀ ਵੱਡੀ ਤਾਕਤ ਦਿੰਦੇ ਨੇ ਕਿ ਉਹ ਹੀ ਜੱਜ ਦਾ ਕੰਮ ਵੀ ਕਰ ਲੈਣਗੇ ਅਦਾ ਉਹੀ ਬਾਕੀ ਦੇ ਕੰਮ ਕਰ ਲੈਣਗੇ ਬੁਨਿਆਦੀ ਲੜਾਈ ਜਿਹੜੀ ਹਿਊਮਨ ਰਾਈਟਸ ਦੀ ਹੈ ਭਾਵੇਂ ਘਟਨਾ ਇੱਕ ਹੁੰਦੀ ਹੈ ਉਹ ਘਟਨਾ ਤੋਂ ਕੰਟੀਨਿਊਟੀ ਦੀ ਗੱਲ ਹੈ ਕਈ ਵਾਰ ਅਸੀਂ ਇੱਕ ਘਟਨਾ ਤੇ ਉੱਠਦੇ ਆਂ ਮੁੜ ਕੇ ਫੇਰ ਚੁੱਪ ਕਰਦੇ ਆਂ ਫੇਰ ਘਟਨਾ ਵਾਪਰਦੀ ਆ ਫੇਰ ਫਿਰ ਟੁੱਟਦੇ ਆਂ ਇਹ ਲਗਾਤਾਰ ਦੀ ਜਿਹੜੀ ਲਗਾਤਾਰਤਾ ਦੀ ਡੈਮੋਕ੍ਰੇਸੀ ਦੀ ਲੜਾਈ ਹੈ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ ਫਰੀडम ਆਫ ਐਕਸਪ੍ਰੈਸ਼ਨ ਦੀ ਲੜਾਈ ਹੈ ਜੇ ਉਹ ਕੰਟੀਨਿਊ ਸਾਡੀ ਮੂਵਮੈਂਟ ਦਾ ਹਿੱਸਾ ਨਹੀਂ ਬਣਦਾ ਕੰਟੀਨਿਊ ਜੇ ਕਰੇ ਸਪਾਸੇ ਅਸੀਂ ਲਗਾਤਾਰਤਾ ਦੇ ਵਿੱਚ ਸਾਡੀ ਸੋਸਾਇਟੀ ਖੜੀ ਨਹੀਂ ਹੁੰਦੀ ਫੇਰ ਨਹੀਂ ਉਹ ਗੱਲਾਂ ਬਾਹਰ ਹੋਣਗੀਆਂ ਇਕੱਲੇ ਇਕੱਲੇ ਲੀਡਰ ਲਈ ਕਿੰਨੀ ਕੁ ਲੜਨਗੇ ਦਮੇ ਕਣ ਸਰਕਾਰਾਂ ਕਹਿੰਦੇ ਨੇ ਕੱਢਦੇ ਆ ਜਿਹੜਾ ਰੌਣਾ ਦਿੱਲੀ ਦੇ ਵਿੱਚ ਚੀਫ ਮਿਨਿਸਟਰ ਕੇਜਰੀਵਾਲ ਪਾ ਰਿਹਾ ਹੈ ਕਿ ਮੇਰੇ ਨਾਲ ਥੱਕਾ ਹੋ ਰਿਹਾ ਹੈ ਮੈਂ ਮੰਨਦਾ ਹਾਂ ਉਹ ਤਾਂ ਕ੍ਰਾਪਸ਼ਨ ਦਾ ਕੇਸ ਹੈ ਸਾਡਾ ਚੀਫ ਮਿਨਿਸਟਰ ਵੀ ਉੱਥੇ ਜਾ ਰਿਹਾ ਹੈ ਉਹੀ ਤੱਕ ਆਉ ਉਹ ਇੱਥੇ ਆਪਣੇ ਲੋਕਾਂ ਨਾਲ ਕਰਕੇ ਖੁਸ਼ ਹੁੰਦਾ ਹੈ ਇਹ ਦੋਗਣਾ ਕਿਰਦਾਰ ਕਿਉਂ ਹੈ ਇਸ ਲਈ ਦੋਗਣਾ ਕਿਰਦਾਰ ਕਦੇ ਲੋਕਾਂ ਦੇ ਸਮਝ ਚਲੀਏ ਆ ਸਕਦਾ ਕਿ ਤੁਹਾਡੇ ਕੋਲ ਕੋਈ ਇਹੋ ਜੀ ਗੱਲ ਹੈ ਜਿਹਦੇ ਨਾਲ ਕੋਈ ਇਹ ਗੱਲ ਕੀਤੀ ਜਾਵੇ ਔਰ ਜਿਹੜਾ ਇਹ ਕਹਿੰਦੇ ਨੇ ਪੁਲਿਸ ਨੇ ਕਰਤਾ ਉਹ ਮੈਂ ਕਈ ਦੋਸਤਾਂ ਨੂੰ ਕਿਹਾ ਜਿਨ੍ਹਾਂ ਦਾ ਲਿਹਾਜ਼ ਵੀ ਸੀ ਕਈ ਪੁਲਿਸ ਵਾਲਿਆਂ ਨਾਲ ਕਈਆਂ ਨੂੰ ਕਹੋ ਹਰ ਪੁਲਿਸ ਵਾਲਾ ਇਹ ਕਹਿੰਦਾ ਵੀ ਇਹ ਹਾਈ ਪ੍ਰੋਫਾਈਲ ਕੇਸ ਹੈ ਜੀ ਮਾਮਲਾ ਉੱਤੇ ਦਾ ਸਾਡੇ ਵਸ ਦੀ ਗੱਲ ਨਹੀਂ ਉਹ ਉੱਤੇ ਕੌਣ ਹੈ ਉਹ ਮਤਲਬ ਜੇ ਪੁਲਿਸ ਅਫਸਰ ਇਹ ਕਹਿ ਰਹੇ ਨੇ ਬਾਰ-ਬਾਰ ਕੱਲੇ-ਕੱਲੇ ਨੂੰ ਕਿ ਜਨਾਬ ਰਹਿਣ ਦਿਓ ਮਾਮਲਾ ਉੱਤੇ ਦਾ ਤਾਂ ਉੱਤੇ ਤਾਂ ਟੀਸੀ ਤੇ ਚੀਫ ਮਿਨਿਸਟਰ ਬੈਠਾ ਨਾ ਜਿਹੜਾ ਜੁਮਲੇ ਸੁਣਾ ਰਿਹਾ ਰੋਜ਼ ਕਿਸੇ ਦੇ ਇੰਟਰਵਿਊਾਂ ਦੇ ਵਿੱਚ ਆ ਕੇ ਜਿਹਦੇ ਕੋਲ ਸੀਰੀਅਸ ਗੱਲ ਨਹੀਂ ਜੇ ਇਕਨੋਮਿਕ ਇਕਨੋਮੀ ਤੇ ਪੁੱਛਦਾ ਕੋਈ ਕਹਿੰਦਾ ਵਿਰੋਧੀ ਨੇ ਇਲਜਾਮ ਲਾਉਦੇ ਹੀ ਹੁੰਦੇ ਨੇ ਵਿਰੋਧੀ ਤਾਂ ਇਲਜਾਮ ਲਾਉਂਦੇ ਨੇ 100 ਕਰੋੜ ਲੋਕਾਂ ਨੂੰ ਤਾਂ ਦੱਸਣਾ ਹੁੰਦਾ ਕੁਝ ਜਿਹਦੀ ਤੂੰ ਕਹਿੰਦਾ ਮੈਂ ਨਮਾਇਦਗੀ ਕਰਦਾ ਜਾਂ ਮੈਂ ਕਿਤੇ ਕੋਈ ਗੱਲ ਕਰ ਰਿਹਾ ਲੋਕਾਂ ਸਾਹਮਣੇ ਜਵਾਬਦੇਹੀ ਖਤਮ ਨੇ ਜਦੋਂ ਜਵਾਬ ਦੇ ਹੀ ਖਤਮ ਹੋਏਗੀ ਇਸ ਲਈ ਸਾਨੂੰ ਵੀ ਮੇਰਾ ਕਹਿਣਾ ਚਾਹੇ ਮੀਡੀਆ ਦੇ ਦੋਸਤੋਂ ਚਾਹੇ ਇੰਟੈਲੈਕਚੁਅਲ ਤਬਕਾ ਹੋਵੇ ਚਾਹੇ ਬਾਕੀ ਦੇ ਲੋਕ ਹੋ ਇਹ ਇੱਕ ਲੰਮੀ ਲੜਾਈ ਹੈ ਇੱਕ ਇਹ ਟੋਟਿਆਂ 'ਚ ਨਹੀਂ ਲੜੀ ਜਾਣੀ ਇੱਕ ਕੰਟੀਨਿਊਟੀ 'ਚ ਲੜਨੀ ਪਵੇਗੀ ਉਹ ਚਾਹੇ ਨਕਸਲੀ ਕਹਿ ਕੇ ਕੀਤੀ ਜਾ ਰਹੀ ਹੈ ਚਾਹੇ ਖਾਲਿਸਤਾਨੀ ਕਹਿ ਕੇ ਕੀਤੀ ਜਾ ਰਹੀ ਹੈ ਚਾਹੇ ਉਹ ਕਿਸੇ ਇੰਟੈਲੈਕਚੁਅਲ ਨੂੰ ਵੈਸੇ ਕਹਿ ਕੇ ਕੀਤੀ ਜਾ ਰਹੀ ਹੈ